ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਅੱਜ ਵਲੌਗ ਸ਼ੁਰੂ ਕੀਤਾ ਕਾਫੀ ਦਿਨਾਂ ਬਾਅਦ, ਕਿਉਂਕਿ ਹੁਣ ਮੈਂ ਪਹਿਲਾਂ ਲਾਈਵ ਹੋਈ ਸੀ ਤੇ ਕਹਿਤਾ ਸੀ ਕਿ ਆਪਾਂ ਵਲੌਗ ਨਹੀਂ ਪਾਇਆ ਕਰਨੇ, ਕਿਉਂਕਿ ਆਪਣੇ ਭੈਣ ਭਰਾ ਸਾਰੇ ਬਿਜ਼ੀ ਨੇ ਹਨਾ। ਮੈਂ ਕਿਹਾ ਜੇ ਬਿਜ਼ੀ ਨੇ ਤੇ ਡਿਸਟਰਬ ਕਿਉਂ ਕਰਨਾ ਹਨਾ। ਵਲੌਗ ਪਾਉਣੇ ਬੰਦ ਕਰਤੇ ਸੀ। ਕਿਉਂ ਬੰਦ ਕੀਤੇ ਸੀ? ਇਸੇ ਕਰਕੇ ਬੰਦ ਕੀਤੇ ਸੀ ਕਿ ਸਾਰੇ ਬਿਜ਼ੀ ਰਹਿਣ ਲੱਗ ਪਏ ਸੀ, ਕੋਈ ਵਲੌਗ ਹੀ ਨਹੀਂ ਦੇਖ ਰਿਹਾ, ਟਾਈਮ ਨਾਲ ਟਾਈਮ ਨਹੀਂ ਲੱਗ ਰਿਹਾ, ਤਾਂ ਕਰਕੇ ਮੈਂ ਕਿਹਾ ਆਪਾਂ ਅੱਜ ਤੋਂ ਵਲੌਗ ਨਹੀਂ ਪਾਣੇ। ਤੇ ਚਲੋ ਮੈਂ ਫਿਰ ਵੀ ਸ਼ੁਰੂ ਕਰਤਾ। ਮੈਂ ਕਿਹਾ ਕੁਝ ਕੁ ਮੇਰੀਆਂ ਭੈਣਾਂ ਦੇ, ਮੇਰੇ ਭਰਾਵਾਂ ਦੇ ਕਮੈਂਟ ਆ ਰਹੇ ਸੀ ਕਾਫੀ ਕਿ ਨਹੀਂ ਨਹੀਂ ਵਲੌਗ ਪਾਓ, ਸਾਡਾ ਦਿਲ ਨਹੀਂ ਲੱਗਦਾ। ਤੇ ਚਲੋ ਜੀ, ਵਲੌਗ ਸ਼ੁਰੂ ਕਰਤਾ, ਸ਼ਾਮ ਨੂੰ ਹੀ ਵਲੌਗ ਸ਼ੁਰੂ ਕੀਤਾ, ਕੋਈ ਪਲਾਨ ਨਹੀਂ, ਬਸ ਕਰ ਲਿਆ। ਤੇ ਅਸੀਂ ਰੈਡੀ ਹੋ ਗਏ ਹਾਂ ਜੀ, ਅਸੀਂ ਅੱਜ ਜਾਣਾ। ਤੇ ਜਾਣਾ ਅਸੀਂ ਕਿੱਥੇ ਆ, ਤੁਹਾਨੂੰ ਮੈਂ ਵੀ ਥੋੜ੍ਹਾ ਜਿਹਾ ਹੈਡਿੰਗ ਦੇ ਦਿੰਨੀ ਆ। ਤੁਹਾਨੂੰ ਪਤਾ ਹੀ ਜਿਵੇਂ ਕਿ ਅਸੀਂ ਸਲਾਹ ਕਰਦੇ ਹਾਂ, ਰੋਜ਼ ਸਲਾਹ ਕਰਦੇ ਹਾਂ, ਮੈਨੂੰ ਲੱਗਦਾ ਜਿਹੜੇ ਸਾਡੇ ਨਾਲ ਭੈਣ ਭਰਾ ਪੁਰਾਣੇ ਜੁੜੇ ਉਹਨਾਂ ਨੂੰ ਪਤਾ ਕਿ ਸਾਡੇ ਕੋਲ ਗੱਡੀ ਨਹੀਂ ਹੈਗੀ ਤੇ ਸਾਨੂੰ ਬਹੁਤ ਔਖਾ ਗੱਡੀ ਬਿਨਾਂ। ਗੱਡੀ ਜਿਹੜੀ ਹੈਗੀ ਸੀ ਉਹ ਆਪਾਂ ਸੇਲ ਕਰਤੀ ਸੀ, ਠੀਕ ਹੈ। ਤੇ ਅੱਜ ਜਸਟ ਅਸੀਂ ਗੱਡੀ ਲੈਣ ਨਹੀਂ ਚੱਲੇ, ਅਸੀਂ ਸਿਰਫ ਜਗ੍ਹਾ ਸੱਚੀ ਦੱਸਾਂ ਪੰਜਾਬੀ 'ਚ ਅਸੀਂ ਸਵਾਦ ਲੈਣ ਚੱਲੇ ਹਾਂ, ਗੱਡੀ ਦੇਖਣ ਚੱਲੇ ਹਾਂ ਏਜੰਸੀ 'ਚ ਕਿ ਚਲੋ ਦੇਖ ਕੇ ਆਉਂਦੇ ਹਾਂ ਜਾ ਕੇ ਹਨਾ, ਕਿਵੇਂ ਆ, ਕੀ ਕੀ ਉਹਨਾਂ ਦਾ ਕੀ ਹਿਸਾਬ ਕਿਤਾਬ ਹੈ, ਸਾਰਾ ਕੁਝ ਦੇਖ ਕੇ ਆਉਂਦੇ ਹਾਂ। ਤੇ ਅੱਜ ਦਿਨ ਸੰਡੇ ਦਾ ਤੇ ਅਵਤਾਰ ਘਰੇ ਨੇ, ਤੇ ਫਿਰ ਅਸੀਂ ਬੈਠੇ ਬੈਠੇ ਸਲਾਹ ਕੀਤੀ, ਮੈਂ ਕਿਹਾ ਚਲੋ ਅਵਤਾਰ ਆਪਾਂ ਇੱਕ ਵਾਰੀ ਜਾ ਆਉਂਦੇ ਹਾਂ ਹਨਾ, ਦੇਖ ਆਉਂਦੇ ਹਾਂ, ਰੇਟ ਰੂਟ ਦਾ ਪਤਾ ਲੱਗ ਜਾਏਗਾ, ਨਾਲੇ ਚੀਜ਼ ਦੇਖਿਆ ਪਤਾ ਲੱਗ ਜਾਏਗੀ। ਕਿਹੜੀ ਗੱਡੀ ਲੈ ਰਹੇ ਹਾਂ ਇਹ ਹਜੇ ਕੋਈ ਪਤਾ ਨਹੀਂ, ਉਹ ਤਾਂ ਐਟ ਏ ਟਾਈਮ ਤੇ ਪਤਾ ਲੱਗੇਗਾ ਅਸੀਂ ਕਿਹੜੀ ਪਸੰਦ ਕਰਦੇ ਹਾਂ, ਕਿਵੇਂ ਦੀ ਲੈਂਦੇ ਹਾਂ, ਲੈਂਦੇ ਵੀ ਹਾਂ ਕਿ ਨਹੀਂ ਵੀ ਲੈਂਦੇ, ਠੀਕ ਹੈ। ਹਜੇ ਕੋਈ ਪੱਕਾ ਕਨਫਰਮ ਨਹੀਂ ਹੈਗਾ ਕਿ ਲੈਣੀ ਕਿ ਨਹੀਂ ਲੈਣੀ ਗੱਡੀ। ਜੀ ਹੁਣ ਇਹ ਦੱਸਣਗੇ ਕਿ ਅਸੀਂ ਗੱਡੀ ਲੈਣੀ ਕਿ ਨਹੀਂ ਲੈਣੀ, ਕਿਉਂਕਿ ਜਿਹੜੇ ਬੰਦੇ ਸਿਰ ਕਬੀਲਦਾਰੀ ਹੋਵੇ ਨਾ ਉਹਨੂੰ ਪਤਾ ਹੁੰਦਾ ਕਿ ਲਈ ਜਾਣੀ ਕਿ ਨਹੀਂ। ਆਪਾਂ ਤਾਂ ਕਹਿਤਾ ਕਿ ਚਲੋ ਚੱਲੀਏ ਗੱਡੀ ਦੇਖਣ, ਚਲੋ ਚੱਲੀਏ, ਇਹ ਹੁਣ ਇਹੀ ਦੱਸਣਗੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਗੱਡੀ ਜਿਹੜੀ ਆਪਾਂ ਨੇ ਪਹਿਲਾਂ ਕਬਾੜ 'ਚ ਵੇਚੀ ਸੀ ਫਰਵਰੀ ਦੇ, ਪਤਾ ਨਹੀਂ ਜਨਵਰੀ ਫਰਵਰੀ ਦੇ ਮਹੀਨੇ ਦੇ ਵਿੱਚ,
ਫਰਵਰੀ 'ਚ ਵੇਚੀ ਸੀ ਮੈਨੂੰ ਲੱਗਦਾ। ਹਾਂ।
ਤੇ ਉਸ ਤੋਂ ਬਾਅਦ ਅਸੀਂ ਸਕੂਟਰੀਆਂ ਤੇ ਕੰਮ ਸਾਰ ਰਹੇ ਹਾਂ ਤੇ ਬੜੀ ਪ੍ਰੋਬਲਮ ਹੁੰਦੀ ਹੈ, ਕਈ ਵਾਰ ਦੂਰ ਥੋੜ੍ਹਾ ਜਾਣਾ ਹੁੰਦਾ, ਕਈ ਵਾਰ ਨਹੀਂ ਜਾ ਪਾਉਂਦੇ, ਕਈ ਵਾਰ ਅਸੀਂ ਕਿਤੇ ਹੋਰ ਵੀ ਜਾਣਾ ਹੁੰਦਾ ਘੁੰਮਣ ਫਿਰਨ, ਉਹ ਵੀ ਨਹੀਂ ਜਾ ਪਾ ਰਹੇ, ਕਿਉਂਕਿ ਤੁਸੀਂ ਸਾਡੇ ਪਹਿਲਾਂ ਵਲੌਗ ਦੇਖੇ ਹੋਣਗੇ, ਅਸੀਂ ਬਹੁਤ ਦੂਰ ਤੋਂ ਘੁੰਮਣ ਜਾ ਰਹੇ ਹਾਂ। ਹੁਣ ਰਹੀ ਗੱਲ ਅੱਜ ਦੀ, ਤੇ ਅੱਜ ਆਪਾਂ ਚੱਲੇ ਹਾਂ ਗੱਡੀ ਦੇਖਣ, ਤੇ ਅਗਰ ਤੁਹਾਡੇ ਦਿਮਾਗ ਦੇ ਵਿੱਚ ਕਿਹੜੀ ਗੱਡੀ ਆ ਰਹੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਤੇ ਬਾਕੀ ਤੁਸੀਂ ਵੀ ਦੱਸਿਓ ਅਸੀਂ ਕਿਹੜੀ ਗੱਡੀ ਲਈਏ, ਤੁਸੀਂ ਵੀ ਆਪਣੀ ਰਾਏ ਦਿਓ।
ਸਾਡੀ ਨਜ਼ਰ ਦੇ ਵਿੱਚ ਨਾ ਤਿੰਨ ਜਾਂ ਚਾਰ ਗੱਡੀਆਂ ਹੈਗੀਆਂ ਨੇ ਜਿਹੜੀਆਂ ਕਿ ਮਤਲਬ ਜਿਹੜੀ ਸਾਡੇ ਦਿਮਾਗ 'ਚ ਨੇ ਵੀ ਅਸੀਂ ਇਹ ਲਈਏ ਜਾਂ ਇਹ ਲਈਏ। ਮੈਂ ਚਾਹੁੰਦਾ ਤੁਸੀਂ ਵੀ ਦੱਸੋ ਸਾਨੂੰ ਕਿਹੜੀ ਗੱਡੀ ਸੂਟ ਕਰੂਗੀ। ਦੇਖੋ ਜੀ, ਜ਼ਿਆਦਾਤਰ ਇੱਕ ਤੁਹਾਨੂੰ ਮੈਂ ਦੱਸਦਾ, ਥਾਰ ਨਹੀਂ ਲੈਣੀ, ਥਾਰ ਨਹੀਂ ਸੂਟ ਕਰਦੀ। 5 ਡੋਰ ਤਾਂ ਜਦੋਂ ਆਊਗੀ ਉਹ ਦੇਖੀ ਜਾਊਗੀ, ਜਿਹੜੀ 3 ਡੋਰ ਹੈ ਉਹ ਤਾਂ ਨਹੀਂ ਲੈਣੀ, ਉਹ ਅਸੀਂ ਫੈਮਿਲੀ ਕਾਰ ਲੈਣੀ ਹੈ। ਤਾਂ
ਉਹ ਕਿਹੜੀ ਲੈਣੀ ਹੈ ਹਜੇ ਕੋਈ ਡਿਸਾਈਡ ਨਹੀਂ, ਉਹ ਦੇਖਦੇ ਆ ਜਾ ਕੇ ਹੁਣ ਕੀ ਕੀ ਦੇਖ ਕੇ ਆਉਂਦੇ ਆ।
ਫਿਲਹਾਲ ਅਸੀਂ ਚੱਲੇ ਆ ਤੇ ਦੇਖਦੇ ਹਾਂ ਉੱਥੇ ਜਾ ਕੇ। ਪਹਿਲਾਂ ਤਾਂ ਇੱਕ ਗੱਡੀ ਦੇ ਸ਼ੋਰੂਮ 'ਚ ਅੱਜ ਜਾਵਾਂਗੇ, ਬਾਕੀ ਹੌਲੀ ਹੌਲੀ ਇੱਕ ਦੋ ਗੱਡੀਆਂ ਹੋਰ ਦੇਖਾਂਗੇ।
ਅੱਜ
ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਸੀਂ ਕਿਹੜੀ ਗੱਡੀ ਲਵਾਂਗੇ।
ਕਿ ਇਹ ਵੀ ਦੱਸਿਓ ਕਿਹੜੀ ਲਈਏ।
ਕਿਹੜੀ ਲਈਏ, ਹਾਂ,
ਹਾਂ, ਕਿਹੜੀ ਲਈਏ ਇਹ ਦੱਸਿਓ। ਤੇ
ਕਿਉਂਕਿ ਐਵਰੇਜ ਪੱਖੋਂ ਵੀ, ਪੈਸਾ ਵੀ ਦੇਖ ਕੇ ਤੇ ਸਾਰਾ ਕੁਝ ਦੇਖ ਕੇ ਆਪਣੀ ਇਕਨੋਮੀ,
ਸਾਰੇ ਕੰਮਾਂ ਵਾਸਤੇ, ਹਾਂ, ਸਾਡੇ ਬਜਟ 'ਚ ਵੀ ਹੋਏ। ਚਾਦਰ ਦੇਖ ਕੇ ਪੈਰ ਪਸਾਰਨਾ ਅਸੀਂ, ਬਹੁਤ ਵੱਡਾ ਪੈਰ ਨਹੀਂ ਪਸਾਰਨਾ ਕਿਤੇ ਪੈਰ ਬਾਹਰ ਨਿਕਲ ਜੇ ਚਾਦਰ 'ਚ।
ਕਿਉਂਕਿ ਬੱਚੇ ਤਾਂ ਕਹਿੰਦੇ ਫਾਰਚੂਨਰ ਲੈ ਲਓ, ਫਤਿਹ ਕਹਿੰਦਾ ਵੀ ਉਹ ਲਓ ਰੇਂਜ ਰੋਵਰ।
ਬੱਚਿਆਂ ਦਾ ਕੀ ਹੈ? ਹਾਂ, ਰੇਂਜ ਰੋਵਰ। ਫਤਿਹ ਬੱਚਿਆਂ ਨੂੰ ਥੋੜੀ ਪਤਾ ਇਹਨਾਂ ਗੱਲਾਂ ਦਾ। ਚਲੋ ਜੀ, ਆਪਾਂ ਰੈਡੀ ਹਾਂ ਜਾਣ ਵਾਸਤੇ। ਜਸਟ ਆਪਾਂ ਬੈਠੇ ਸੀ, ਅੱਜ ਸੰਡੇ ਦਾ ਦਿਨ ਸੀ। ਉਧਰ ਦਮਨ ਵੀ ਮੂੰਹ ਮਾ ਧੋ ਰਹੀ ਹੈ ਸਵੇਰ ਦੀ। ਦਮਨ ਪਹਿਲਾਂ ਚੰਗੀ ਰੈਸਟ ਫਰਮਾਈ, ਦਮਨ ਨੇ ਉੱਠੀ ਨਹੀਂ ਹੈਗੀ ਤੇ ਹੁਣ ਦਮਨ ਜਦੋਂ ਗੱਡੀ ਦਾ ਨਾਂ ਲਿਆ, ਦਮਨ ਛਾਲ ਮਾਰ ਕੇ ਉੱਠੀ, ਕਹਿੰਦੀ ਹਾਂ ਮੈਂ ਵੀ ਨਾਲ ਜਾਣਾ। ਤੇ ਦੇਖਦੇ ਹਾਂ ਜਾ ਕੇ, ਬਣੇ ਰਹੋ ਤੁਸੀਂ ਵਲੌਗ 'ਚ। ਤੇ ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਚਲੋ ਜਾ ਕੇ ਮਿਲਦੇ ਹਾਂ ਆਪਾਂ, ਜੇ ਉੱਥੇ ਮਿਲਿਆ ਕਿ ਮਿਲਾਂਗੇ, ਨਹੀਂ ਤਾਂ ਨਹੀਂ, ਤਾਂ ਤੁਹਾਨੂੰ ਘਰੇ ਆ ਕੇ ਦੱਸਾਂਗੇ ਅਸੀਂ ਕੀ ਕੀਤਾ ਕੀ ਨਹੀਂ ਕੀਤਾ। ਠੀਕ ਹੈ ਜੀ।
ਕੋਈ ਗੱਲ ਨਹੀਂ।
ਚਲੋ ਜੀ, ਇੱਧਰ ਪਹੁੰਚ ਗਏ ਹਾਂ ਅਸੀਂ ਨੈਕਸਾ ਦੇ ਸ਼ੋਰੂਮ। ਦੇਖਦੇ ਹਾਂ ਹੁਣ ਅਸੀਂ ਇੱਥੇ ਵੇਖਣ ਆਏ ਹਾਂ, ਬਟ ਸਾਡੇ ਲਈ ਖੋਲਿਆ,
ਮੈਂ ਸ਼ੋਰੂਮ ਬੰਦ ਸੀ, ਸਪੈਸ਼ਲ ਸੇਲਸ ਮੈਨੇਜਰ ਨੂੰ ਫੋਨ ਮਾਰਿਆ ਤੇ ਉਹ ਆ ਰਹੇ ਨੇ, ਕਹਿੰਦਾ ਤੁਸੀਂ ਵੇਟ ਕਰੋ, ਮੈਂ 2 ਮਿੰਟ 'ਚ ਹੀ ਪਹੁੰਚ ਰਿਹਾ। ਤੇ
ਸਾਡੇ ਕਰਕੇ ਖੋਲਿਆ, ਸੰਡੇ ਕਰਕੇ, ਨਹੀਂ ਤਾਂ ਸੰਡੇ ਨੂੰ ਬੰਦ ਹੁੰਦਾ। ਮੈਂ ਕਿਹਾ ਵੀ
ਸਭ ਤੋਂ ਜਿਹੜੀ ਸਾਡੀ ਪਹਿਲੀ ਚੋਇਸ ਜਿਹੜੀ ਲੱਗਦੀ ਹੈ ਉਹ, ਫਿਰ ਦੂਸਰੀ ਚੋਇਸ ਉਹ ਵਾਲੀ
ਤੀਸਰੀ ਚੋਇਸ ਫਰੋਂਕਸ, ਚੌਥੀ ਚੋਇਸ ਥਾਰ।
ਹੈਂ।
ਹਾਂ, ਚੁਆਇਸਾਂ ਤਾਂ ਬਹੁਤ ਨੇ ਆਪਣੀਆਂ, ਕਿਹੜੀ ਲੈਣੀ ਹਜੇ ਕੋਈ ਪਤਾ ਨਹੀਂ।
ਥਾਰ ਤਾਂ ਨਹੀਂ ਲੈਣੀ,
ਚੋਇਸ ਹੈ ਨਾ ਬਸ, ਲੈਣ ਦੀ ਤਾਂ ਗੱਲ ਦੂਰ ਹੈ।
ਥਾਰ ਨਹੀਂ ਲੈਣੀ
ਥਾਰ ਤਾਂ ਪਾਪਾ ਨੇ ਕੈਂਸਲ ਕਰਤੀ।
ਥਾਰ।
ਆਹ ਕਲਰ ਬਲੂ ਹੈ ਹਨਾ, ਉਹ ਵੀ ਬਲੂ ਹੈ ਨਾ? ਨਹੀਂ, ਉਹ ਹੋਰ ਹੈ।
ਕਿਹੜਾ ਕਿਹੜੀ ਕਿਹੜੀ ਦੇ
ਰੋਜ਼ ਦੇਖ ਕੇ ਜਾਂਦੀ ਹਾਂ ਮੈਂ, ਕਦੇ ਅੰਦਰ, ਕਦੇ ਇੱਥੇ ਫਰੋਂਕਸ ਖੜੀ ਹੁੰਦੀ ਹੈ, ਕਦੇ ਗ੍ਰੈਂਡ ਵਿਟਾਰਾ ਖੜੀ ਹੁੰਦੀ ਹੈ।
ਅੱਜ ਫਿਰ ਆਪਾਂ ਆ ਹੀ ਗਏ, ਸਪੈਸ਼ਲ ਸਾਡੇ ਕਰਕੇ ਸ਼ੋਰੂਮ ਖੁੱਲ ਰਿਹਾ ਦੇਖੋ।
ਅੰਦਰ ਉਹ
ਉਧਰ ਵੀ ਇੱਕ ਮਰੂਤੀ ਵਾਲਾ ਖੁੱਲ੍ਹਾ ਹੈ ਸ਼ੋਰੂਮ।
ਮਾਰੂਤੀ ਵਾਲਾ ਬੰਦ ਹੀ ਹੈ, ਬੰਦ ਹੀ ਹੋ ਗਈ।
ਉਧਰ ਥੋੜੇ ਜਿਹੇ ਡਾਊਨ ਮਾਡਲ ਨੇ ਇੱਥੇ।
ਬਰੇਜ਼ਾ ਵੀ ਦਿਮਾਗ ਦੇ ਵਿੱਚ ਹੈਗੀ ਹੈ।
ਬਰੇਜਾ ਫਿਰ ਸਾਡੇ ਕੋਲ ਪਹਿਲਾਂ ਹੈਗੀ ਹੈ, ਦੋ ਬਰੇਜਾ ਹੋਣੇ ਨੇ।
ਇੱਕ ਮਹਿੰਦਰਾ ਦੀ 3XO ਵੀ ਦੇ ਸੋਚ ਰਹੇ ਸੀਗੇ ਜਿਹੜੀ ਨਵੀਂ ਆਈ ਹੈ, ਜਾਂ ਫਿਰ ਹਾਈ ਰਾਈਡਰ
ਉਹ ਤੋਂ ਹੀ ਆ ਡੱਡੂ ਜੀ। ਹਾਈ ਰਾਈਡਰ ਤਾਂ ਨਹੀਂ ਲੈਣੀ, ਮੈਨੂੰ ਪਤਾ ਤੁਹਾਡਾ, ਗੱਲਾਂ ਹੀ ਕਰਦੇ ਤੁਸੀਂ ਬਸ।
ਹੈ। ਨਹੀਂ, ਹਾਈ ਰਾਈਡਰ ਤਾਂ ਉਹਦੇ ਵਿੱਚ ਕੀ ਹੈ, ਦੋਨੋਂ ਸੇਮ ਹੀ ਤਾਂ ਹੈਗੀਆਂ ਨੇ, ਬਸ ਉਹਦਾ ਬਸ ਲੋਗੋ ਚੇਂਜ ਹੋ ਜਾਂਦਾ।
ਉਹਦਾ ਆ ਜਾਂਦਾ ਟੋਇਟਾ ਦਾ।
ਹਾਂ
ਉਹ ਜਾਂਦੀ ਬਰੇਜ਼ਾ, ਗ੍ਰੇ ਰੰਗ ਦੀ ਘੈਂਟ ਲੱਗਦੀ ਹੈ।
ਬਰੇਜਾ ਹੈਗੀ ਆਪਣੇ ਕੋਲ, ਬਰੇਜਾ ਹੈਗੀ, ਬਰੇਜਾ ਕੀ ਕਰਨੀ।
ਚਲੋ,
ਇਹ ਹੈਗੀ ਫਰੋਂਕਸ ਤੇ ਇਹ ਵੀ ਹੁਣ ਸੋਹਣੀ ਲੱਗਦੀ ਹੈ, ਬਾਕੀ ਦੇਖਦੇ ਹਾਂ। ਇਹ ਸਾਡੇ ਫਤਿਹ ਨੂੰ ਨਹੀਂ ਪਸੰਦ।
ਇਹ ਕਿਸੇ ਨੂੰ ਵੀ ਨਹੀਂ ਪਸੰਦ।
ਇਹ ਡੈਲਟਾ ਵਰਜ਼ਨ ਹੈ ਇਹ, ਇੱਥੇ ਇਹ ਡੈਲਟਾ ਵਰਜ਼ਨ ਹੈ, ਸਨਰੂਫ ਵਿੱਚ ਨਹੀਂ ਹੈਗਾ, ਉਹਦੇ ਵਿੱਚ ਹੈਗਾ ਸਨਰੂਫ, ਟੌਪ ਮਾਡਲ ਹੈਗਾ।
ਇਹ ਸਨਰੂਫ ਨਹੀਂ ਨਾ ਹੈਗਾ। ਇਹ ਕਿਹੜੀ ਹੈ?
ਇਹਦਾ ਸਨਰੂਫ ਪੈਨੋਰਾਮਿਕ ਸਨਰੂਫ ਹੈ ਇਹਦਾ,
ਇਹ ਕਿਹੜੀ ਹੈ?
ਦੋ ਖੁੱਲ੍ਹਦੇ ਨੇ।
ਪੈਨੋਰਾਮਿਕ ਸਨਰੂਫ।
ਗ੍ਰੈਂਡ ਵਿਟਾਰਾ ਹੀ ਹੈ।
ਇਹ ਕਿਹੜੀ ਹੈ? ਅੱਛਾ, ਬ੍ਰਾਂਡ ਵਗੈਰਾ ਹੈ।
ਇਹ ਪੁੱਛਿਆ ਸੀਗਾ, ਇਹ ਅੱਧੀ ਬੈਟਰੀ ਤੇ ਹੈ, ਅੱਧੀ ਉਹ ਤੇ ਹੈ, ਯਾਨੀ ਕਿ ਇਹ ਮਤਲਬ ਕਿ ਕਾਫੀ ਟਾਈਮ ਕਹਿੰਦਾ ਗੱਡੀ ਤੇ ਵੀ ਕੱਢ ਜਾਂਦੀ ਹੈ, 150 200 ਕਿਲੋਮੀਟਰ ਗੱਡੀ ਤੇ ਕੱਢ ਜਾਂਦੀ ਹੈ।
ਓਕੇ। ਇਹਦੇ ਅੰਦਰ ਤਾਂ ਲੱਗਾ ਹੋਇਆ
I think ਇਹ 16.5 17 ਲੱਖ ਦੀ ਪੈ ਜਾਂਦੀ ਹੈ ਸ਼ਾਇਦ। ਬਾਕੀ ਆ ਕੇ ਦੇਖਦੇ ਹਾਂ, ਹਾਲੇ ਆ ਰਹੇ ਨੇ।
ਮੈਂ ਦੂਜੀ ਵਾਰੀ ਸ਼ੋਰੂਮ 'ਚ ਆਈ ਹਾਂ। ਪਹਿਲਾਂ ਆਈ ਸੀ ਆਪਾਂ ਬਰੇਜ਼ਾ ਕਢਾਉਣ, ਹੁਣ ਆਪਾਂ ਇੱਧਰ ਦੇਖਣ ਆਏ ਹਾਂ।
ਉਹ ਸੀਗਾ, ਇਹ ਤਾਂ ਨੈਕਸਾ ਦਾ, ਉਹ ਕਿਹੜਾ ਸੀਗਾ?
ਉਹ ਮਰੂਤੀ ਦਾ,
ਉਹ ਮਾਰੂਤੀ ਦਾ ਸੀਗਾ।
ਉਹ ਮਾਰੂਤੀ ਦਾ, ਹਾਂ, ਸੁਜ਼ੂਕੀ।
ਮਰੂਤੀ ਪੰਜਾਬੀ ਚ
ਬਲੈਨੋ ਵੀ ਵਧੀਆ।
ਇਹ ਬਲੈਨੋ
ਹੂੰ।
ਫੈਨ ਫੋਨ ਲਾਇਆ ਹੋਇਆ ਇਹਨਾਂ ਨੇ ਕਿਤੇ?
ਕੁਛ ਵੀ ਨਹੀਂ ਹੈਗਾ, ਫੈਨ ਫੂਨ ਲੱਗਿਆ ਸਾਰਾ ਤਾਂ ਬੰਦ ਹੈ। ਅੱਜ ਸੰਡੇ ਨੂੰ ਆਪਾਂ ਸ਼ੋਰੂਮ ਖੁਲਾ ਲਿਆ।
ਇਹ ਤਿੰਨ ਹੀ ਗੱਡੀਆਂ ਖੜਾ ਰੱਖੀਆਂ, ਮੈਂ ਤਾਂ ਕਾਫੀ ਹੋਣਗੀਆਂ, ਛੋਟਾ ਹੈ ਨਾ ਸ਼ੋਰੂਮ।
ਥੱਲੇ ਆ, ਥੱਲੇ ਇਹਨਾਂ ਦਾ, ਥੱਲੇ ਬਹੁਤ ਖੜੀਆਂ ਨੇ,
ਥੱਲੇ ਹੈ ਉਹ, ਥੱਲੇ ਵੀ ਹੈ ਨੀਚੇ ਉੱਥੇ ਜਿਮਨੀ ਵੀ ਖੜੀ ਹੈ ਨੀਚੇ।
ਉਹ ਅਲੱਗ ਸ਼ੋਰੂਮ ਹੈ।
ਇਹਨਾਂ ਦਾ ਹੀ ਹੈ। ਇਹ ਤਾਂ ਇੱਥੇ ਬਾਹਰ ਖੜੀ ਹੁੰਦੀ ਹੈ।
ਜਿਮਨੀ ਵੀ ਦੇਖ ਕੇ ਆਵਾਂਗੇ, ਜਿਮਨੀ ਵੀ ਦੇਖ ਕੇ ਆਵਾਂਗੇ ਸਟਾਰਟ ਕਰਕੇ, ਠੀਕ ਹੈ।
ਹਾਂ, ਜਿਮਨੀ।
ਹਾਂ,
ਅੱਛਾ, ਇੱਥੇ ਆ ਕੇ ਸ਼ੋਰੂਮ ਚ ਆਣ ਕੇ ਸਾਰੀਆਂ
ਚਲੋ ਆਹ ਗੱਡੀ 'ਚ ਬਹਿ ਕੇ ਦੇਖੀ ਮਾੜਾ ਜਿਹਾ ਆਹ ਤਾਂ ਸਹੀ।
ਆ ਲੈਣ ਤੋਂ ਖੜ ਜਾਓ। ਮੇਰੀ ਗੱਲ ਸੁਣੋ, ਸ਼ੋਰੂਮ ਚ ਆਣ ਕੇ ਸਾਰੀਆਂ ਗੱਡੀਆਂ ਵੱਡੀਆਂ ਲੱਗਦੀਆਂ ਤੇ ਜਦੋਂ ਸੜਕ ਤੇ ਜਾਂਦੀਆਂ ਛੋਟੀਆਂ ਛੋਟੀਆਂ ਲੱਗਦੀਆਂ ਨੇ।
ਹੂੰ ਹੂੰ
ਆ ਵੀ ਬੜੀ ਛੋਟੀ ਜਿਹੀ ਲੱਗਦੀ ਜਦੋਂ ਸੜਕ ਤੇ ਮੈਂ ਬਾਹਰ ਖੜੀ ਹੁੰਦੀ ਆ ਨਾ ਯੂਜੂਅਲੀ।
ਬਲੈਨੋ ਲੈ ਲਈ, ਬਲੈਨੋ ਵੀ ਸੋਹਣੀ ਲੱਗਣ ਦੀ ਯਾਰ, ਖੁੱਲੀ ਡੁੱਲੀ ਹੈ।
ਹੂੰ
ਨੀਵੀਂ ਗੱਡੀ ਨੀ ਲੈਣੀ ਨਾ।
ਬਜਟ ਤੇ ਲੈਣਾ ਤਾਂ ਬਲੈਨੋ ਹੀ ਲੈ ਲਓ।
ਹਾਂ, ਮੈਂ ਕੋਈ ਨੀਵੀਂ ਨਹੀਂ ਦਮੂ, ਦੇਖ ਕੋਈ ਨੀਵੀਂ ਨਹੀਂ।
ਨਹੀਂ ਨਹੀਂ, ਨੀਵੀਂ ਹੈ ਮੰਮਾ, ਨੀਵੀਂ ਗੱਡੀ ਲੈਣੀ, ਪਾਪਾ ਨੇ ਮਨਾ ਕੀਤਾ ਸੀ।
ਨਹੀਂ ਨਹੀਂ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਯਾਰ ਇਹ।
ਉਹ ਦੇਖੋ ਬੈਕ ਕਿਆ ਕਿਹਾ ਜਾਂਦਾ, ਦੇਖੋ ਇੱਧਰ ਆ ਕੇ। ਹੋਰ ਇੱਧਰ ਆ ਆ ਜੀ।
ਨਹੀਂ, ਮੈਨੂੰ ਆਪ ਪਤਾ ਠੀਕ ਹੈ, ਆਪਣੇ ਬਜਟ 'ਚ ਵੀ ਆ।
ਹਾਂ,
ਆਪਾਂ ਨਾ ਸਲਾਹ ਕਰ ਰਹੇ ਹਾਂ ਕਿ ਸਾਡੇ ਬਜਟ 'ਚ ਵੀ ਰਹਿ ਜੇ ਗੱਡੀ ਤੇ ਗੱਡੀ ਆ ਜਾਏਗੀ ਨਵੀਂ, ਕਿ ਚਲੋ ਨਵੀਂ ਦੀ ਟੈਨਸ਼ਨ ਨਹੀਂ ਹੁੰਦੀ ਖਰਾਬ ਖਰੂਬ ਦੀ, ਹਨਾ। ਪੁਰਾਣੀ ਗੱਡੀ ਦੀ ਟੈਨਸ਼ਨ ਰਹਿੰਦੀ, ਕਦੇ ਟਾਇਰ ਖਰਾਬ ਹੋ ਗਏ, ਕਦੇ ਕੁਛ ਖਰਾਬ ਹੋ ਗਿਆ।
ਮੇਰੀ ਤੇ ਪਾਪਾ ਦੀ ਤਾਂ ਮੰਮਾ ਖੇਤੀ ਹੈ, ਤੁਸੀਂ ਦੇਖ ਲਓ।
ਚਲੋ ਦੇਖ ਲਓ, ਮੈਂ ਕੀ ਕਰਾਂਗੀ ਜਿੱਥੇ ਦੋ ਜਾਣੇ ਹੁਣ ਬੋਲ ਫਿਰ ਮੈਂ ਇਕੱਲੀ ਨੇ ਕੀ ਕਰਨਾ। ਨਹੀਂ, ਮੈਨੂੰ ਤਾਂ ਵਧੀਆ ਲੱਗੀ।
ਦੇਖੋ ਕੋਈ ਵੀ ਇੱਥੇ ਓਨਰ ਨਹੀਂ ਹੈਗਾ, ਕੋਈ ਵੀ ਇੱਥੇ ਮਤਲਬ ਨਾ ਤਾਂ ਕੋਈ EMPLOYEE ਨੇ ਨਾ ਕੋਈ, ਅਸੀਂ ਇਕੱਲੇ ਹੀ ਖੜੇ ਤਿੰਨ ਜਣੇ। ਤੇ ਇਹ ਵੈਸੇ ਵਧੀਆ ਚੀਜ਼ਾਂ ਦੇਖਣ ਨੂੰ ਬਹੁਤ ਵਧੀਆ ਟਾਈਮ ਮਿਲ ਜਾਂਦਾ, ਕਿਉਂਕਿ ਕਈ ਵਾਰ ਉਹਨਾਂ ਸਾਹਮਣੇ ਇੰਨੀ ਚੀਜ਼ਾਂ ਨਹੀਂ ਦੇਖੀ ਜਾ ਸਕਦੀਆਂ ਜਦੋਂ ਪਿੱਛੇ ਦੇਖ ਲਾਂਗੇ ਆਪਾਂ।
ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਆਫਿਸ ਵਾਲੇ ਬੰਦੇ ਨੇ। ਆਹ ਦੇਖੋ, ਉੱਤੇ ਲਾਈਟਾਂ ਲੂਟਾਂ ਲਾਈਆਂ ਹੁੰਦੀਆਂ ਨਾ ਤੇ ਬੜੀ ਚਮਕ ਪੈਂਦੀ ਇਹਦੀ।
ਰਾਤ ਨੂੰ ਜਦੋਂ ਚਮਕ ਪੈਂਦੀ ਹੈ ਪੂਰੀ ਫੁੱਲ।
ਹਾਂ, ਫਿਰ ਬੰਦਾ ਪੂਰਾ ਪੂਰਾ ਐਨ ਹੋ ਜਾਂਦਾ ਅਟਰੈਕਟਿਵ ਇਹਦੇ ਵੱਲ ਕਿ ਲੈਣੀ ਹੀ ਲੈਣੀ, ਲੈਣੀ ਹੀ ਲੈਣੀ।
ਹਾਂ,
ਇਹਦੀ ਡਿੱਗੀ ਵੀ ਖੁੱਲੀ ਹੈ।
ਆਹੀ ਖੜਾਈ ਹੈ ਲਾਈਟਾਂ ਥੱਲੇ ਬਸ।
ਉਹ ਲੱਗੇ ਹੋਏ ਨੇ, ਫੈਨ ਲੱਗੇ ਹੋਏ ਨੇ ਉੱਥੇ ਪਏ ਨੇ ਯਾਰ। ਬਹੁਤ ਗਰਮੀ ਲੱਗ ਰਹੀ ਹੈ।
ਮੈਨੂੰ ਤਾਂ ਨਹੀਂ ਕਿਤੇ ਦਿਖ ਰਹੇ ਪਾਪਾ ਫੈਨ। ਅੱਛਾ, ਉਹ ਸੀਗਾ ਫਰਾਟਾ ਲੱਗਿਆ, ਫਰਾਟਾ ਫੋਰਡ ਦਾ।
ਆਹ ਸੀ,
ਬਸ ਆਪਾਂ ਆ ਗਏ ਆ ਕੋਈ ਹੈ ਨਹੀਂ, ਫੈਨ ਚੱਲਦਾ ਹੀ ਨਹੀਂ।
ਇਹ ਸੁੱਚ ਵੀ ਨਹੀਂ ਪਤਾ ਲੱਗ ਰਿਹਾ ਕਿੱਥੇ ਨੇ।
ਆਹ ਸੀਗੀ ਜਿਨਮੀ, ਜਿਮਨੀ, ਪਤਾ ਨਹੀਂ ਜਿਮਨੀ ਹੈ, ਪਤਾ ਨਹੀਂ ਜਿਨਮੀ ਹੈ।
ਥੱਲੇ ਜਾਣੇ, ਥੱਲੇ ਜਾ ਕੇ।
ਜਿਮਨੀ ਆਪਣੇ ਕੁੱਤੇ ਦਾ ਨਾਮ ਸੀ ਨਾ ਮੰਮਾ, ਪਰ ਜਿੰਮੀ ਸੀਗਾ।
ਨਹੀਂ ਦਮੂ, ਮੈਨੂੰ ਤੇ ਇਹ ਵੀ ਵਧੀਆ ਲੱਗੀ, ਆਹ ਵਧੀਆ ਲੱਗੀ ਮੈਨੂੰ,
ਇਹ ਮੰਮਾ ਸ਼ੋਰੂਮ 'ਚ ਖੜੀ ਸੋਹਣੀ ਲੱਗਦੀ, ਜੋ ਬਾਹਰ ਖੜੀ ਹੁੰਦੀ ਆ, ਮੈਂ ਟਿਊਸ਼ਨ ਤੋਂ ਜਾਂਦੀ ਆ, ਉਦੋਂ ਨਹੀਂ ਵਧੀਆ ਲੱਗਦੀ।
ਆਹ ਵਧੀਆ ਲੱਗੀ ਤੇ ਆਪਾਂ ਵਰਗੇ ਵੀ ਚਲਾ ਲਾਂਗੇ, ਮੇਰੇ ਵਰਗੀ ਵੀ ਚਲਾ ਲੈਂਦੀ, ਛੋਟੀ ਜਿਹੀ
ਹਾਂ,
ਜਿਹਨੇ ਚਲਾਣੀ ਹੋਵੇ ਬੰਦਾ ਉਹ ਵੀ ਚਲਾ ਸਕਦਾ।
ਗੱਡੀ ਹੈ।
ਬਲੈਨੋ ਦੀ ਤਾਂ ਇੰਨੀ ਬੇਇੱਜ਼ਤੀ ਕਰ ਰਹੇ ਨੇ ਅੱਜ ਕੱਲ੍ਹ ਉਹਦੇ ਵਿੱਚ, ਇੰਸਟਾਗ੍ਰਾਮ ਦੇ ਵਿੱਚ ਜਾਂ ਰੀਲਾਂ ਦੇ ਵਿੱਚ।
ਆਪਾਂ ਆਪਣਾ ਬਜਟ ਦੇਖਣਾ, ਆਪਾਂ ਕਿਸੇ ਪਿੱਛੇ ਲੱਗ ਕੇ ਥੋੜ੍ਹਾ ਆਪਣਾ ਕੰਮ ਖਰਾਬ ਕਰਨਾ।
ਚਲੋ ਬਾਕੀ ਵੇਖਦੇ ਹਾਂ।
ਯਾਰ ਬਾਹਰ ਚੱਲਦੇ ਆਂ, ਬਹੁਤ ਗਰਮੀ ਲੱਗ ਰਹੀ ਹੈ।
ਹਾਂ, ਗਰਮੀ ਆ ਤਾਂ ਹਵਾ ਚ ਪ੍ਰੋਬਲਮ।
ਉਹਨੂੰ ਕਹਿੰਦਾ ਫੈਨ ਫੋਨ ਚਲਵਾ ਦੇ ਯਾਰ।
ਹਾਂ, ਉਹ ਕਹੋ ਜਾਂਦਾ ਫੈਨ ਚਲਾ। ਗੱਡੀ ਲਾਉਂਦੇ ਕਿੱਥੋਂ? ਇਹਨਾਂ ਤਾਂ ਪੌੜੀਆਂ ਨੇ ਇੱਧਰ ਥੱਲੇ, ਕਿੱਥੋਂ ਦੀ ਲਾ ਜਿਵੇਂ
ਕੀ ਗੱਡੀ ਆਹ ਦੇਖ, ਇੱਧਰ ਆ ਜਾਂਦੇ ਦੇਖ,
ਇੱਥੋਂ ਥੋੜੀ ਨਾ ਲੱਥਦੀ
ਇੱਥੇ ਕਿੱਥੇ ਆਈ?
ਅੱਗੇ ਲਾਉਂਦੇ, ਉਹ ਲਿਫਟ ਉੱਪਰ ਆ ਜਾਂਦੀ ਹੈ,
ਹੋਣੀ।
ਅੱਛਾ, ਵਾਹ ਬਣਿਆ।
ਉਹ ਲਿਫਟ ਉੱਪਰ ਆ ਜਾਂਦੀ ਹੈ। ਜਦੋਂ ਉੱਪਰ ਆ ਜਾਂਦੀ ਹੈ ਫਿਰ ਅੱਗੇ ਲੈ ਕੇ ਜਾਂਦੇ, ਫਿਰ ਲਿਫਟ ਥੱਲੇ ਕਰਕੇ ਬਾਹਰ
ਮਤਲਬ ਜੇ ਅਸੀਂ ਗੱਡੀ ਲੈ ਕੇ ਗਏ,
ਡਿਲੀਵਰੀ ਦੇ ਜਾਂਦੇ।
ਆਪਾਂ ਕੁੱਤਾ ਵੀ ਲੈਣਾ ਹੈ।
ਜੇ ਅਸੀਂ ਹੈਂ ਜੇ ਅਸੀਂ ਗੱਡੀ ਲਈਏ ਫਿਰ ਇੱਥੋਂ ਦੀ ਲੈ ਕੇ ਜਾਵਾਂਗੇ।
ਆਪਾਂ ਵੀ ਨੀਚੇ ਨਾਲ ਹੀ ਉਤਰਾਂਗੇ।
ਆਹੋ, ਨਾਲ ਹੀ।
ਇੱਧਰ ਆਓ ਸਾਰੇ ਜਣੇ,
ਸਾਰੇ ਜਾਣੇ ਆ।
ਇੱਧਰ ਆਓ, ਉੱਥੇ ਸ਼ੀਸ਼ਾ ਹੈ ਕਾਲਾ।
ਉਹ ਐਲਈਡੀ ਲੱਗੀ ਹੈ ਇਹ? ਹਾਂ, ਐਲਈਡੀ ਲੱਗੀਆਂ ਹੋਈਆਂ ਨੇ, ਟੀਵੀ ਲੱਗੇ ਹੋਏ ਨੇ।
ਨਹੀਂ ਨਹੀਂ,
ਨਹੀਂ, ਉਹ ਤਾਂ ਉਹੀ ਹੈ।
ਵੈਸੇ ਹੀ ਬਿਲਕੁਲ ਐਂ ਲੱਗ ਰਿਹਾ ਟੀਵੀ ਲੱਗਾ ਹੋਇਆ ਜਿਵੇਂ, ਹਨਾ। ਆ ਹੈ ਨਹੀਂ, ਗਰਮੀ ਦਾ ਫਰਕ ਹੈ।
ਆ ਰਿਹਾ ਉਹ ਕਹਿੰਦਾ ਮੈਂ ਪੱਖਾ ਮੈਂ ਕਹਿ ਤਾ, ਬਾਕੀ ਉਹ ਫੋਨ ਹੀ ਨਹੀਂ ਆਇਆ ਹਾਲੇ ਤੱਕ। ਤੁਹਾਨੂੰ ਇਹ 6 ਵਜੇ ਦੇ ਆਰਾਮ ਆ ਜਾਇਓ।
6 ਵਜੇ ਹੀ ਗਏ, ਆਪਾਂ ਵੀ 6 ਵਜੇ ਤੋਂ ਪਹਿਲਾਂ ਆ ਗਏ, ਸਾਡੇ ਬਾਹਲੀ ਅੱਛੀ ਵੀ ਲੱਗੀ ਸੀ ਛੇਤੀ।
ਪੂਰੇ 6:01 ਤੇ ਪਹੁੰਚ ਗਏ ਸੀਗੇ ਸ਼ੋਰੂਮ ਤੇ।
ਉਹਨੂੰ ਕਿਹੜਾ ਉੱਥੇ ਬਹਿ ਕੇ ਦੇਖੀ ਮਾੜਾ ਜਿਹਾ, ਬਹਿ ਕੇ
ਨਹੀਂ ਨਹੀਂ,
ਯਾਰ ਰੁਕੋ ਪਾਪਾ, ਆ ਫੜੋ, ਮੈਂ ਬੈਠੀ ਆ, ਮੈਂ ਕਾਲੀ ਕਾਲੀ ਆ
ਦੇਖ,
ਪਹਿਲਾਂ ਮੇਰਾ ਪੁੱਤ ਬੈਠੂਗਾ,
ਉਧਰ ਸਾਈਡ ਬਹਿ ਕੇ ਦੇਖ
ਪਹਿਲਾਂ ਮੇਰਾ ਪੁੱਤ ਬੈਠੂਗਾ। ਉਹ ਜ਼ਿਆਦਾ ਜ਼ਿਆਦਾ ਸਕੂਟਰੀ ਨਹੀਂ, ਇਹ ਤਾਂ ਸਾਡੇ ਮੁੰਡੇ ਨੂੰ ਨਹੀਂ ਪਸੰਦ, ਫਤਿਹ ਨੂੰ।
ਕਿਵੇਂ ਲੱਗ ਰਹੀ ਹੈ ਇਹ।
ਇਹ ਨਹੀਂ ਲੈਣੀ, ਫਤਿਹ ਨੂੰ ਨਹੀਂ ਪਸੰਦ।
ਵਧੀਆ ਕੰਪੈਕਟ ਜੀ ਗੱਡੀ ਹੈ ਨਾ।
ਹਾਂ, ਮੈਂ ਵੀ ਇਹੀ ਕਿਹਾ, ਉਹ ਵੀ ਕੰਪੈਕਟ ਜੀ, ਉਹ ਵੀ ਬਲੈਨੋ।
ਮੇਰੇ ਲਈ ਵੀ ਵਧੀਆ, ਮੇਰੇ ਲਈ ਵੀ ਵਧੀਆ ਫੋਟੋ ਵਗੈਰਾ ਸਾਰਾ।
ਇਹਦੀ ਐਵਰੇਜ ਬਹੁਤ ਆ, 20 21 ਦੀ ਐਵਰੇਜ ਹੈ ਇਹਦੀ। ਉਹਦੀ ਵੀ ਗ੍ਰੈਂਡ ਵਿਟਾਰਾ 20 21 ਦੀ ਐਵਰੇਜ ਹੈ।
ਇਹ ਕੀ ਹੈ, ਟੌਪ ਮਾਡਲ ਹੈ?
ਇਹ ਡੈਲਟਾ ਵਰਜਨ ਹੈ, ਇਹਦੇ ਵਿੱਚ ਆਹ ਕਰੂਜ਼ ਕੰਟਰੋਲ ਨਹੀਂ ਹੈਗਾ।
ਲੱਗੀ ਹੋਈ ਹੈ।
ਆਹ ਬਟਨ ਜੇ ਤਾਂ ਸਾਰੇ ਹੈਗੇ ਨੇ, ਆਹ ਕਰੂਜ਼ ਕੰਟਰੋਲ ਨਹੀਂ ਹੈਗਾ ਉਰੇ ਜਿਹੜਾ ਹੁੰਦਾ ਆਹ ਉਰੇ।
ਪੁਸ਼ ਬਟਨ ਵੀ ਨਹੀਂ ਹੈਗਾ ਇਹਦੇ। ਉਹ 'ਚ ਹੈਗਾ ਗ੍ਰੈਂਡ ਵਿਟਾਰਾ ਚ ਪੁਸ਼?
ਉਹ 'ਚ ਹੈਗਾ, ਉਹ ਬੇਸ ਮਾਡਲ ਤੋਂ ਪੁਸ਼ ਬਟਨ ਹੈਗਾ।
ਅਸੀਂ ਅਸੀਂ ਗੱਡੀ ਦੇ ਸ਼ੋਰੂਮ ਜਾ ਕੇ ਆਪੇ ਹੀ ਡਿਸਕਸ ਕਰ ਲਿਆ, ਆਪੇ ਹੀ ਸਾਰਾ ਮੰਨ ਸਾਰਾ ਕੁਝ ਆਪੇ ਹੀ ਸਮਝ ਲਿਆ, ਜੋ ਸਾਨੂੰ EMPLOYEEਆਂ ਨੇ ਸਮਝਾਉਣਾ ਸੀ ਅਸੀਂ ਖੁਦ ਸਮਝ ਲਿਆ।
ਬਰੇਜ਼ਾ ਵਰਗਾ ਨਾ ਇਹਦਾ ਇੰਟੀਰੀਅਰ ਪਾਪਾ, ਬਰੇਜ਼ਾ ਵਰਗਾ ਇੰਟੀਰੀਅਰ ਇਹਦਾ।
ਹਾਂ ਹਾਂ, ਬਰੇਜ਼ਾ ਵਰਗਾ ਹੀ ਹੈ, ਕਹਿ ਰਹੇ ਉਹ ਆਇਆ ਸਾਰਾ ਆਟੋ ਏਸੀ ਹੈ।
ਲਓ।
ਉਹ ਗੱਡੀ ਬਹੁਤ ਵੱਡੀ ਹੈ, ਦੇਖੋ ਕਿੱਡੀ ਵੱਡੀ ਗੱਡੀ ਹੈ ਯਾਰ। ਬਹੁਤ ਮਜ਼ੇਦਾਰ ਹੈ, ਲਾਉਣ ਨੂੰ ਜਗ੍ਹਾ ਨਹੀਂ, ਧੁੱਪੇ ਖੜੀ ਰਹੀ।
ਆਹ ਚੀਜ਼ਾਂ ਉਹ 'ਚ ਨਹੀਂ ਹੈਗੀਆਂ, ਆਹ ਚੀਜ਼ਾਂ ਨਹੀਂ ਹੁੰਦੀਆਂ ਉਹ 'ਚ, ਆਹ ਵਾਲੀਆਂ ਚੀਜ਼ਾਂ ਇਹ ਕਹਿੰਦਾ ਉਹ 'ਚ ਲਾਈ ਹੋਈਆਂ ਨੇ।
ਨਹੀਂ
ਉਹ ਬੇਸ ਮਾਡਲ ਹੈ ਨਾ 12.5 ਲੱਖ।
ਹੈਗੀ ਹੈ, ਨਹੀਂ ਉਹ ਵੀ ਹੈਗੀ ਹੈ, ਥੱਲੇ ਹੈਗੀ ਹੈ।
ਇਹ ਤਾਂ 16 17 ਲੱਖ ਦੀ ਹੈ। ਕਿਹੜੀ ਨੀਚੇ ਖੜੀ ਦਿਖਾਊਗਾ ਉਹ। ਇਹ ਤਾਂ ਸ਼ੋਅ ਪੀਸ ਨੂੰ ਲਾਈ ਹੋਈ ਹੈ ਕਿਸੇ ਨੇ।
ਮੈਂ ਤਾਂ ਇਹੀ ਸਮਝੀ ਬੈਠੀ ਹਾਂ।
ਗਰਮੋ ਗਰਮੀ ਹੋ ਗਏ ਆਪਾਂ, ਇਹ ਤਾਂ ਬੰਦ ਹੀ ਨਹੀਂ ਹੁੰਦੀ।
ਫਿਰ ਲਾ ਤਾ ਮੈਂ ਲਾਈਟ ਲਾਤੀ ਨਾ ਉਹਨੇ,
ਲਾਈਟ ਤਾਂ ਲਾਤੀ, ਫੈਨ ਔਨ ਕਰਕੇ ਦੇਖੋ।
ਜੋ ਆਪਾਂ ਲਾਈਟ ਇੱਦਾਂ ਦੀ ਲੱਗੀ ਫਿਰ ਫੈਨ ਵੀ ਇੱਦਾਂ ਦਾ ਲੱਗਣਾ ਚਾਹੀਦਾ।
ਇੱਧਰ ਦੀ ਲਾਈਟ ਚੱਲ ਰਹੀ ਤੇ ਇੱਧਰ ਹੀ ਫੈਨ ਚੱਲੂਗਾ, ਦੇਖੋ ਭਲਾ ਦਮਨ।
ਉਹਦੇ ਵਿੱਚ ਹੈ ਹੀ ਨਹੀਂ ਉਹ।
ਇਹ ਤਾਂ ਕੁਛ
ਪਿੱਛੋਂ ਫੈਨ ਚੱਲਦਾ ਹੋਣਾ, ਪਿੱਛੋਂ ਦਮੂ, ਪਿੱਛੋਂ।
ਪਿੱਛੋਂ ਤਾਂ ਕੋਈ ਬਟਨ ਬੁਟਨ ਹੀ ਨਹੀਂ ਹੈਗਾ।
ਹੈ ਹੀ ਨਹੀਂ ਸਾਨੂੰ ਘੁੰਮਣਾ ਹੀ ਨਹੀਂ ਹੈਗਾ।
ਉਹ ਕੁੱਪਾ ਜਿਹਾ ਟੁੱਟਾ ਪਿਆ ਇਹਦਾ। ਉਹ ਕੀ ਜੁਗਾੜਮੈਂਟ ਲੱਗਿਆ? ਰੰਗ ਨੇ ਗੱਡੀਆਂ ਦੇ ਪਾਪਾ ਉਹ।
ਹੂੰ।
ਆਹ।
ਨਹੀਂ ਹਿੱਲਿਆ।
ਉਹ ਮੁੰਡਾ ਹੈ ਨਹੀਂ ਜਿਹੜਾ ਕੰਮ ਕਰਦਾ ਸਫਾਈ ਵਾਲਾ।
ਅੱਛਾ।
ਆ ਬਹਿ ਕੇ ਦੇਖਦੇ ਹਾਂ ਗ੍ਰੈਂਡ ਵਿਟਾਰਾ 'ਚ, ਮਾਈ ਫੇਵਰੇਟ ਵਨ। ਬਹੁਤ ਜ਼ਿਆਦਾ ਕੰਫਰਟੇਬਲ ਨੇ। ਮੈਨੂੰ ਸ਼ੂਟ ਕਰੋ। ਆ ਸੀ ਪੁਸ਼ ਬਟਨ ਸਟਾਰਟ।
ਆ ਵੀ ਕੰਫਰਟੇਬਲ ਨੇ, ਆ ਵੀ ਕੰਫਰਟੇਬਲ ਨੇ ਸੀਟਾਂ।
ਉਹ ਆ ਗਿਆ, ਕੌਣ ਇੱਕ ਆ ਗਿਆ।
ਚਲੋ ਠੀਕ ਹੈ, ਆਉਂਦਾ ਦਿਖਾਉਂਦਾ ਫਿਰ।
ਠੀਕ ਹੈ, ਕਮੀ ਲੱਗੀ ਹਾਈਟ ਵਾਈਟ ਇਹਦੀ। ਲੋ ਜੀ, ਅਸੀਂ ਹੁਣ ਕਰਨ ਲੱਗੇ ਆ ਟੈਸਟ ਡਰਾਈਵ ਤੇ ਫਿਲਹਾਲ ਤਾਂ ਵੀਰ ਚਲਾ ਰਹੇ ਨੇ। ਮੈਂ ਇਹ ਆਟੋਮੈਟਿਕ ਅਸੀਂ ਚੱਕੀ ਹੈ, ਪਰ ਦੇਖਾਂਗੇ ਆਟੋਮੈਟਿਕ ਲੈਣੀ ਹੈ ਕਿ ਨਹੀਂ ਲੈਣੀ। ਤੇ ਫਿਲਹਾਲ ਅੱਗੇ ਜਾ ਕੇ ਲਊਂਗਾ, ਥੋੜਾ ਇੱਥੇ ਰਸ਼ ਰੁਸ਼ ਦਾ ਘੱਟ ਜੇ।
ਤੁਸੀਂ ਗੱਡੀ ਚਲਾਈ ਨਹੀਂ ਕਦੇ?
ਆਟੋਮੈਟਿਕ ਨਹੀਂ ਚਲਾਈ।
ਆਟੋਮੈਟਿਕ ਚ ਭਾਜੀ ਕੁਛ ਨਹੀਂ, ਬਸ ਗੇਅਰ ਅੱਗੇ ਪਿੱਛੇ ਹੈ ਨਾ।
ਮੈਮ, ਇਹਦੇ ਵਿੱਚ ਦੇਖੋ, ਇੱਕ ਤਾਂ ਪਾਰਕਿੰਗ ਮੋਡ ਆ ਗਿਆ, ਇੱਕ ਰਿਵਰਸ ਮੋਡ ਆ ਗਿਆ ਜੀ।
ਹਾਂਜੀ।
ਪਾਰਕਿੰਗ ਮੋਡ 'ਚ ਕੀ ਹੁੰਦਾ?
ਪਾਰਕਿੰਗ ਜਿਵੇਂ ਗੱਡੀ ਪਾਰਕ ਕਰਨੀ ਆਪਾਂ ਕਿਤੇ ਵੀ।
ਅੱਛਾ ਅੱਛਾ, ਠੀਕ ਹੈ।
ਅੱਛਾ।
ਰਿਵਰਸ ਦੇ ਵਿੱਚ ਜਿਵੇਂ ਆਪਾਂ ਬੈਕ ਰਿਵਰਸ ਕਰਨੀ ਹੈ, ਬੈਕ ਕਰਨੀ ਹੈ ਕਾਰ।
ਅੱਛਾ।
ਐਨ ਤੇ ਨਿਊਟਰਲ ਆ ਗਈ ਕਾਰ।
ਠੀਕ ਹੈ।
ਠੀਕ ਹੈ ਜੀ। ਡੀ ਤੇ ਡਰਾਈਵ ਮੋਡ ਆ ਗਿਆ।
ਪਾਰਕਿੰਗ ਮੋਡ 'ਚ ਬੰਦਾ ਥੋੜਾ ਸਲੋ ਰਹੂਗਾ, ਹਨਾ?
ਨਹੀਂ ਨਹੀਂ, ਪਾਰਕਿੰਗ ਮੋਡ ਤਾਂ ਜਿਵੇਂ ਆਪਾਂ ਵੈਸੇ ਹੀ ਨਿਊਟਰਲ ਕਰਕੇ ਨਹੀਂ ਖੜਾ ਦਿੰਦੇ ਹੈਂਡ ਬ੍ਰੇਕ ਚੱਕ ਕੇ, ਉਹ ਚੀਜ਼ ਆ
ਹਾਂ ਹਾਂ ਹਾਂ
ਅੱਛਾ ਅੱਛਾ ਅੱਛਾ।
ਗਈ। ਫਿਰ ਉਸ ਤੋਂ ਰਿਵਰਸ ਆ ਗਿਆ, ਫਿਰ ਨਿਊਟਰਲ ਆ ਗਿਆ ਸਰ। ਡਰਾਈਵ ਮੋਡ 'ਚ ਜਿਵੇਂ ਆਪਾਂ ਹੁਣ ਸਿੰਪਲੀ ਹੁਣ ਡਰਾਈਵ ਕਰ ਰਹੇ ਹਾਂ।
ਠੀਕ ਹੈ।
ਬ੍ਰੇਕਿੰਗ ਦੇ ਵਿੱਚ ਕੀ ਆ ਜਾਂਦਾ, ਜਿਵੇਂ ਦੇਖੋ ਆਪਾਂ ਹਿਲੀ ਰੇਸ ਚੱਲ ਜਾਣੇ ਆ ਜੀ, ਜਿਵੇਂ ਪਹਾੜੀ ਤੋਂ ਇੱਕਦਮ ਨੀਚੇ ਆ ਰਹੇ ਆਪਾਂ, ਨੀਚੇ ਜਾ ਰਹੇ ਨਾ, ਇਹਨੇ ਆਟੋਮੈਟਿਕਲੀ ਥੋੜੇ ਥੋੜੇ ਨਾ ਹਲਕੇ ਹਲਕੇ ਬ੍ਰੇਕ ਲਗਾਈ ਜਾਣੇ ਨੇ,
ਹੂੰ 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 ਅੱਛਾ।
ਅੱਛਾ।
ਆਟੋ ਬ੍ਰੇਕ ਹੋਈ ਜਾਣੇ ਨੇ। ਵੀ ਗੱਡੀ ਬੀ ਦੇ ਵਿੱਚ, ਬ੍ਰੇਕਿੰਗ ਦੇ ਵਿੱਚ
ਕਿਹੜੇ ਕਿਹੜੇ ਮੋਡ ਦੇ ਵਿੱਚ? ਬੀ ਦੇ ਵਿੱਚ, ਅੱਛਾ, ਬ੍ਰੇਕਿੰਗ ਦੇ ਵਿੱਚ।
ਵੀ ਜਿਹੜਾ ਇੱਕੋ ਦਮ ਆ ਨਾ ਕਾਰ ਨੀਚੇ, ਇੱਕੋ ਦਮ ਨਾ ਨੀਚੇ ਚੱਲ ਜੇ।
ਆ ਤਾਂ
ਹੂੰ ਹੂੰ।
ਇਹ ਚ ਆਟੋਮੈਟਿਕ ਚੱਲੀ ਜਾ ਰਹੀ ਹੈ, ਬ੍ਰੇਕ ਲਾਉਣੀ ਪੈ ਰਹੀ ਹੈ।
ਉਹ ਤਾਂ ਨਹੀਂ, ਉਹਦਾ ਕੰਮ ਪਤਾ ਕੀ ਹੈ ਜੀ, ਗੱਡੀ ਸਲਾਈਡ ਨਹੀਂ ਹੁੰਦੀ।
ਹਾਂ ਹਾਂ। ਅੱਛਾ।
ਹੁਣ ਤੁਸੀਂ ਆਪਾਂ ਲਗਾ ਲਓ ਵੀ ਹਾਈਵੇ ਜਾ ਰਹੇ ਆਪਾਂ, ਪੁਲ ਉਤਾਰਦੇ ਹਾਂ, ਜੇ ਤੁਸੀਂ ਸਿੰਪਲ ਰੇਸ ਵੀ ਛੱਡ ਦੋਗੇ, ਉਹਨੇ ਕੀ ਕਰਨਾ ਹੈ, ਰੁੜੀ ਜਾਣੀ ਗੱਡੀ ਨੇ।
ਹੂੰ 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 ਅੱਛਾ।
ਜੇ ਬ੍ਰੇਕਿੰਗ ਮੋਡ ਤੇ ਰੱਖੋਗੇ ਨਾ, ਤਾਂ ਹਲਕੀ ਹਲਕੀ ਬ੍ਰੇਕ ਲੱਗੀ ਜਾਊਗੀ ਟਾਇਰਸ ਨਾਲ,
ਹਾਂ ਹਾਂ। ਅੱਛਾ, ਠੀਕ ਹੈ, ਠੀਕ ਹੈ।
ਵੀ ਗੱਡੀ ਇੱਕਦਮ ਨੀਚੇ ਫਿਸਲ ਨਾ ਜਾਵੇ।
ਹੁਣ ਇਹ ਬ੍ਰੇਕਿੰਗ ਮੋਡ ਤੇ ਹੈ?
ਨਹੀਂ ਨਹੀਂ, ਉਹਦਾ ਸਿੰਪਲ ਡਰਾਈਵ ਮੋਡ ਤੇ ਹੈ ਜੀ, ਕਿਉਂਕਿ ਬੰਦਾ ਸਮੂਥ ਰੋਡ ਤੇ ਜਾ ਰਿਹਾ ਨਾ ਉਹਦੇ ਕਰਕੇ।
ਅੱਛਾ, ਠੀਕ ਹੈ, ਠੀਕ ਹੈ।
ਇਹ ਕੰਫਰਟ ਹੈ, ਲੇਡੀਜ਼ ਵਾਸਤੇ ਕੰਫਰਟ ਹੈ।
ਜੀ ਜੀ। ਸੇਮ ਵੀ ਜ਼ੈਟਾ ਮਾਡਲ ਦੇ ਵਿੱਚ ਵੀ ਲਾਈਨ ਸਕਰੀਨ ਆ ਜਾਂਦੀ ਹੈ।
ਹੂੰ।
ਉਹਦੀ ਸੇਮ ਸਿੰਗਲ ਵਿੰਡੋ ਖੁੱਲਦੀ ਆ,
ਅੱਛਾ।
ਅੱਛਾ, ਇਹਦੇ ਡਬਲ ਨੇ, ਇਹ ਦੋਨੋਂ ਖੁੱਲ੍ਹਦੇ ਨੇ।
ਇਹਦੇ ਦੋਨੋਂ ਖੁੱਲਦੀਆਂ ਨੇ ਜੀ।
ਠੀਕ ਹੈ।
ਆ ਦੇਖੋ, ਆਹ ਆਟੋਮੈਟਿਕ ਹੋ ਜੂ ਸਾਰਾ ਹੀ।
ਆਟੋਮੈਟਿਕ ਦੇਖ ਕੇ ਤਾਂ ਮੂਡ ਚੇਂਜ ਹੋ ਜਾਂਦਾ।
ਬਾਕੀ ਸੈਕਿੰਡ ਵਿੰਡੋ ਵੀ ਹਾਫ ਚੱਲ ਜਾਂਦੀ ਹੈ ਪਿੱਛੇ।
ਅੱਛਾ,
ਠੀਕ ਹੈ, ਠੀਕ ਹੈ।
ਬਸ ਇੱਦਾਂ ਹੀ ਅੱਗੇ ਕਰ।
ਕੀ ਵਿਚਾਰ ਹੈ ਮੰਮਾ?
ਵਿਚਾਰ ਡਬਲ ਹੋਏ ਪਏ, ਡਬਲ ਮਾਈਂਡਡ ਦੇ ਆ ਕਿ ਕਿਹੜੀ ਲਈਏ, ਸਨਰੂਫ ਵਾਲੀ ਕਿ ਬਿਨਾਂ ਸਨਰੂਫ।
ਮੈਂ ਤਾਂ ਸਮਝ
ਵੈਸੇ ਭਾਜੀ ਤੁਸੀਂ ਕੀ ਕਹੋਗੇ ਕਿ ਸਨਰੂਫ ਸਹੀ ਜਾਂ ਬਿਨਾਂ ਸਨਰੂਫ ਤੋਂ? ਸਾਡੇ ਚਲੋ ਛੋਟੇ ਬੱਚਿਆਂ ਨੂੰ ਸ਼ੌਂਕ ਹੁੰਦਾ ਹਨਾ, ਆਪਾਂ ਤਾਂ ਵੱਡਿਆਂ ਨੇ ਤਾਂ ਕੀ ਹਨਾ ਕਰਨਾ।
ਹਾਂਜੀ, ਵੈਸੇ ਮੈਮ ਦੇਖੋ, ਜੇ ਤਾਂ ਆਪਾਂ ਸੇਫਟੀ ਫੀਚਰਸ ਦੇਖੀਏ ਤਾਂ ਸਾਨੂੰ ਸੇਫਟੀ ਫੀਚਰ ਨਹੀਂ ਹੈਗਾ।
ਵੈਸੇ ਤੁਸੀਂ ਕਿਹੜੀ ਰეკਮੈਂਡ ਕਰੋਗੇ? ਹਾਂਜੀ ਹਾਂਜੀ, ਇਹ ਗੱਲ ਹੈ ਤਾਂ ਹੈਗੀ ਸਹੀ।
ਸਾਨੂੰ ਤਾਂ ਦੇਖੋ ਗਲਾਸ ਹੈ ਨਾ, ਜਦੋਂ ਕਈ ਵਾਰ ਦੇਖੋ ਰੱਬ ਨਾ ਕਰੇ ਕਦੇ ਗੱਡੀ ਪਲਟ ਜਾਂਦੀ ਆ, ਇਹ ਤਾਂ ਬ੍ਰੇਕ ਹੋ ਜਾਂਦਾ ਜੀ।
ਹਾਂ ਹਾਂਜੀ, ਇਹ ਤਾਂ ਗੱਲ ਵੈਸੇ ਇੱਕ ਸਾਡੀ ਹੈਗੀ ਸਨਰੂਫ ਵਾਲੀ, ਜੇ ਬਿਨਾਂ ਸਨਰੂਫ ਤੋਂ ਵੀ ਲੈ ਲਾਂਗੇ ਤਾਂ ਚੱਲ ਜਾਏਗਾ, ਕੋਈ ਚੱਕਰ ਨਹੀਂ ਹਨਾ।
ਚੱਲੀ ਜਾਣਾ, ਚੱਲਣ ਨੂੰ ਕੀ ਹੈ,
ਉਹੀ ਤਾਂ ਹੀ ਨਹੀਂ ਚੱਲ ਜਾਏਗਾ।
ਇੰਨੀ ਲੋੜ ਪੈਂਦੀ ਨਹੀਂ। ਆਪਣੇ ਪੰਜਾਬ ਦਾ ਮਾਹੌਲ ਜਿਹੜਾ ਮੌਸਮ ਹੈ ਨਾ, ਉਹ ਮੌਸਮ ਦੇ ਹਿਸਾਬ ਨਾਲ ਸਨਰੂਫ ਇੰਨਾ ਲੋੜ ਨਹੀਂ ਹੈਗੀ।
ਹਾਂ,
ਗਰਮੀ ਤਾਂ 8 ਮਹੀਨੇ ਤਾਂ ਗਰਮੀ ਰਹਿੰਦੀ ਹੈ ਇੱਥੇ,
ਗਰਮੀ ਚੋਂ ਨਹੀਂ ਆਪਾਂ ਖੋਲਦੇ।
ਹਾਂਜੀ,
3-4 ਮਹੀਨੇ ਠੀਕ ਸਹੀ ਰਹਿੰਦਾ ਮੌਸਮ। ਬਾਕੀ ਇਹਦੀ ਹੁਣ ਨਵੇਂ ਨਵੇਂ ਤਾਂ ਸਹੀ ਚੱਲਦਾ।
ਗੇਅਰ ਸ਼ਿਫਟ ਹੋ ਰਿਹਾ ਨਾ ਆਟੋਮੈਟਿਕ, ਜਿਸ ਬਿਲਕੁਲ ਵੀ ਫੀਲ ਨਹੀਂ ਹੋ ਰਿਹਾ,
ਨਾਈਸ।
ਅੱਛਾ,
ਅੱਛਾ,
ਬਿਲਕੁਲ ਵੀ ਫੀਲ ਨਹੀਂ ਹੋ ਰਿਹਾ।
ਆਟੋਮੈਟਿਕ ਗੇਅਰ ਚੇਂਜ ਹੋਈ,
ਆਟੋਮੈਟਿਕ ਹੀ ਨਾ, ਠੀਕ ਹੈ।
ਜਿਵੇਂ ਨਾ ਬਾਕੀ ਕਾਰ ਵਿੱਚ ਕਿਦਾਂ ਲੈਗ ਹੁੰਦਾ,
ਹਾਂ, ਬਿਲਕੁਲ ਪਤਾ ਨਹੀਂ ਲੱਗ ਰਿਹਾ।
ਵਿੱਚ ਗੇਅਰ ਗੂਰ ਪਾਉਣ ਦੀ ਲੋੜ ਹੀ ਨਹੀਂ ਪੈ ਰਹੀ। ਆਪਣਾ
ਹਾਂ ਹਾਂ,
ਲੋਡ ਹੀ ਨਹੀਂ ਪੈ ਰਿਹਾ ਜੀ।
ਕੋਈ ਹਾਲੇ ਤੱਕ ਕੋਈ ਗੇਅਰ ਨਹੀਂ ਪਾਇਆ, ਸਿਰਫ ਇੱਕ ਗੇਅਰ ਤੇ ਹੀ ਚੱਲੀ ਜਾ ਰਿਹਾ ਦੇਖੋ ਕੰਮ।
ਅੱਛਾ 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 ਜੀ, ਠੀਕ।
ਹਾਂ
ਗੇਅਰ ਜਦੋਂ ਸ਼ਿਫਟ ਵੀ ਹੋਣਾ ਤੁਹਾਨੂੰ ਫੀਲ ਨਹੀਂ ਹੋਣਾ, ਜਿਵੇਂ ਬਾਕੀਆਂ ਦੇ ਵਿੱਚ ਕੀ ਹਲਕਾ ਲੈਗ ਮਾਰਦਾ, ਹਲਕਾ ਝਟਕਾ ਮਹਿਸੂਸ ਹੋਊਗਾ ਤੁਹਾਨੂੰ,
ਹਾਂ ਹਾਂ, ਥੋੜੇ ਬ੍ਰੇਕ ਜੀ ਲੱਗਦੀ।
ਹਾਂ,
ਇਹ 'ਚ ਬਿਲਕੁਲ ਵੀ ਨਹੀਂ ਮਹਿਸੂਸ ਹੁੰਦਾ
ਇਹ ਪਹਾੜਾਂ ਤੇ ਚਲਾਉਣ ਨੂੰ ਤਾਂ ਜ਼ਿਆਦਾ ਵਧੀਆ ਰਹੂ।
ਜੀ।
ਸਹੀ ਰਹੂਗੀ ਉੱਥੇ ਖੜਾ।
ਨਹੀਂ, ਮਤਲਬ ਕਿ ਰੇਸ ਦੇਣੀ ਪੈਂਦੀ ਹੈ ਤੇ ਗੇਅਰ ਆਪਣੇ ਆਪ ਹੀ ਸ਼ਿਫਟ ਹੋ ਜਾਂਦਾ ਹੈ।
ਇੱਧਰ ਨੂੰ ਲੈ ਕੇ ਜਾ ਰਹੇ
ਆਟੋ ਸ਼ਿਫਟ ਹੋ ਜਾਊਗਾ ਜੀ ਇਹ।
ਨਾਨਕਿਆਂ ਗੁਰਦੁਆਰਾ ਸਾਹਿਬ ਚਲੋ ਚਲਾ ਗਿਆ।
ਹਾਂ, ਬਸ ਨਹੀਂ ਤੋਂ ਨਹੀਂ ਜੀ,
ਉਹ ਮਤਲਬ ਸਕੂਟੀ ਵਾਲਾ ਹੀ ਕੰਮ ਹੈ ਮੈਨੂੰ ਲੱਗਦਾ ਹਨਾ।
ਹਾਂ, ਚੱਲੀ ਜਾ ਰਹੀ ਹੈ ਹੌਲੀ ਹੌਲੀ, ਜਿੱਥੇ ਲੱਗਦਾ ਥੋੜ੍ਹੇ ਰੁਕਣਾ ਪੈਣਾ।
ਸਕੂਟੀ ਵਾਲੇ ਕੰਮ ਕੁਛ ਹੈ ਨਾ, ਤੁਹਾਨੂੰ ਆਦਤ ਨਹੀਂ ਹੈਗੀ ਆਟੋਮੈਟਿਕ ਦੀ।
ਹਾਂ,
ਪਾਣੀ ਪੈਣੀ ਹੈ। ਹਾਂ, ਧਿਆਨ ਨਾਲ, ਟੱਟਾ ਖੜਾ।
ਨਹੀਂ, ਪਾਪਾ ਨੂੰ ਆਪਾਂ ਗੇਰਾਂ ਵਾਲੀ ਲੈ ਦਾਂਗੇ।
ਉਹ ਮੈਨੂੰ ਹਾਲੇ ਵੀ ਗੇਅਰ ਪਾਉਣ ਦੀ ਆਦਤ ਪੈ ਰਹੀ ਹੈ, ਦੇਖੀ ਹੱਥ ਮੇਰਾ ਗੇਅਰ ਤੇ ਜਾ ਰਿਹਾ।
ਫਰੰਟ ਸੀਟਸ ਦੀ ਵੈਂਟੀਲੇਟਰ ਹੈ ਜੀ
ਆ ਯਾਰ, ਆਹ ਚੀਜ਼ ਤੁਹਾਨੂੰ ਬਹੁਤ ਵਧੀਆ ਹੈ, ਆਹ ਚੀਜ਼ ਤਾਂ ਬਹੁਤ ਵਧੀਆ, ਇਹਦਾ ਕੋਈ ਗੇਅਰ ਗੂਰ ਪਾਉਣ ਦੀ ਲੋੜ ਹੀ ਨਹੀਂ ਕੁਛ।
ਵਧੀਆ ਤਾਂ ਹੈ, ਪੈਸੇ ਵੱਧ ਲਾਣੇ ਤੁਸੀਂ।
ਇਹਦੇ ਥੱਲੇ ਹਵਾ ਆ ਰਹੀ ਹੈ ਥਾਈਸ ਤੋਂ।
ਇਹਦੀ ਨਾ, ਜਿਹੜੀ ਫਰੰਟ ਸੀਟਸ ਨੇ ਦੋਨੋਂ, ਡਰਾਈਵਿੰਗ ਸੀਟ ਤੇ ਕੋ ਡਰਾਈਵਰ, ਦੋਨੇ ਵੈਂਟੀਲੇਟਰ ਸੀਟਸ ਨੇ।
ਹਾਂ ਹਾਂ, ਵੈਂਟੀਲੇਟਰ, ਹਾਂ ਪਿੱਛੋਂ ਹੀ ਹਵਾ ਆ ਰਹੀ ਹੈ।
ਉਹ ਮੈਨੂੰ ਐ ਲੱਗੀ ਜਾ ਪਾਪਾ ਹੁਣ ਗੇਅਰ ਪਾਣਗੇ, ਹੁਣ ਗੇਅਰ ਪਾਣਗੇ।
ਮੈਂ ਤਾਂ ਆਪ ਉਹੀ ਦੇਖ ਰਿਹਾ ਯਾਰ, ਇਹ ਤਾਂ ਜ਼ਬਰਦਸਤ ਹੈ ਯਾਰ, ਇਹ ਤਾਂ ਸਕੂਟੀ ਵਾਲਾ ਕੰਮ ਹੈ। ਅੱਛਾ ਕੌਨਿਕ ਜੀ, ਕੀ ਗੱਲ ਦੱਸੋ, ਵੀਡੀਓ ਨਾ YouTube ਤੇ ਚੜੂਗੀ ਇਹ, ਕੋਈ ਆਬਜੈਕਸ਼ਨ ਤਾਂ ਨਹੀਂ ਹੈ ਤੁਹਾਨੂੰ?
ਕੋਈ ਦਿੱਕਤ ਨਹੀਂ ਜੀ, ਕੋਈ ਇਸ਼ੂ ਨਹੀਂ ਹੈ ਜੀ।
ਦੇਖੋ, ਜਿਵੇਂ ਤੁਸੀਂ ਬ੍ਰੇਕ, ਤੁਸੀਂ ਤਾਂ ਚਲੋ ਨਾਰਮਲ ਪ੍ਰੈਸ ਕਰਿਆ।
ਹਾਂ।
ਜਿਹੜੇ ਕਸਟਮਰ ਨੇ ਡਰਾਈਵ ਨਹੀਂ ਲੈਂਦੀ ਆਟੋਮੈਟਿਕ ਦੀ, ਉਹ ਵੀ ਬਿਲਕੁਲ ਇੱਕਦਮ ਲਗਾ ਦਿੰਦੇ ਨੇ।
ਹਾਂ। ਅੱਛਾ।
ਉਹ ਇੱਕਦਮ ਗੱਡੀ ਰੁਕ ਜਾਂਦੀ ਆ। ਇੱਕ ਦੋ ਵਾਰ ਨਾ ਇੰਸੀਡੈਂਟ ਹੋਰ ਜੀ, ਇੱਕਦਮ ਇੱਕ ਦੋ ਵਾਰ ਨਾ ਇੰਸੀਡੈਂਟ ਹੋਣ ਤੋਂ ਬਚੇ ਨੇ ਗੱਡੀ ਲੱਗਣ ਤੋਂ ਅੱਗੇ ਪਿੱਛੋਂ।
ਅੱਛਾ, ਇੱਕਦਮ ਰੁਕਦੀ ਹੈ ਗੱਡੀ? ਅੱਛਾ।
ਉਹ ਮੈਂ ਫੇਰ ਗੇਅਰ ਪਾਉਣਾ, ਹੱਥ ਗੇਅਰ ਤੇ ਜਾ ਰਿਹਾ ਮੇਰਾ।
ਉਹ ਹਜੇ ਆਦਤ ਹੈ ਨਾ ਫਿਰ ਤੁਹਾਨੂੰ ਉਹੀ।
ਗੇਅਰ ਤੇ ਜਾਂਦਾ। ਬਟ ਤੁਸੀਂ ਡਰਾਈਵ ਕਰ ਰਹੇ ਹੋ, ਕੋਈ ਲੱਗਦਾ ਮੈਂ ਤੁਹਾਨੂੰ ਮਹਿਸੂਸ ਵੀ ਨਹੀਂ ਹੋ ਰਿਹਾ ਕੋਈ ਗੀਅਰ ਸ਼ਿਫਟ ਹੋ ਰਿਹਾ।
ਹਾਂ, ਨਹੀਂ ਪਤਾ ਨਹੀਂ ਲੱਗ ਰਿਹਾ, ਨਹੀਂ ਤਾਂ ਝਟਕਾ ਜਿਹਾ ਲੱਗਦਾ ਜਦੋਂ
ਸਹੀ ਗੱਲ ਹੈ।
ਹਾਂਜੀ ਹਾਂਜੀ।
ਆਪਾਂ ਗੇਅਰ ਚੇਂਜ ਕਰਦੇ ਹਾਂ।
ਤੇ ਤੁਸੀਂ ਫਰੋਂਕਸ ਜਾਂ ਬਲੀਨੋ ਵੀ ਕੋਈ ਮਾਡਲ ਦੇਖਦੇ ਹੋ ਨਾ, ਉਹਨਾਂ ਵਿੱਚ ਤੁਹਾਨੂੰ ਝਟਕਾ ਮਿਲੂਗਾ ਹੀ ਮਿਲੂਗਾ ਕੁਛ।
ਹਾਂ ਹਾਂ, ਇਹਦੇ ਵਿੱਚ ਨਹੀਂ ਹੈਗਾ।
ਇਹਦੇ ਵਿੱਚ ਨਹੀਂ ਹੈਗਾ।
ਜੇ ਫਿਰ
ਇਹ ਲਾਈਟਸ ਔਨ ਨੇ ਇਹਦੀਆਂ?
ਲਾਈਟਸ ਔਨ ਕਰਿਓ ਇੱਕ ਵਾਰ on।
ਨਾ, ਮੈਂ ਬੰਦ ਕਰਦਾ।
ਜੇ ਬ੍ਰੇਕ ਲਾਣੀ ਹੋਵੇ ਫਿਰ ਕਿਵੇਂ ਲਾਵਾਂਗੇ?
ਥੋੜਾ ਮੈਂ ਬਾਜ਼ਾਰ ਤੋਂ ਡਰਦਾ ਸੀ ਮੈਂ ਕਿਤੇ, ਮੈਨੂੰ ਪਹਿਲਾਂ ਕਦੀ ਚਲਾਈ ਨਹੀਂ ਨਾ ਇਹ ਚੀਜ਼।
ਹੁਣ ਤੁਸੀਂ ਦੇਖੋ, ਡਰਾਈਵ ਕਰ ਰਹੇ ਹੋ, ਈਵੀ ਮੋਡ ਤੇ ਹੈ, ਇਲੈਕਟ੍ਰੀਕਲ ਮੋਡ ਤੇ ਹੈ ਜੀ ਇਸ।
ਅੱਛਾ,
ਆਹ ਦੇਖੋ, ਈਵੀ ਮੋਡ ਹੈਗਾ।
ਈਵੀ ਮੋਡ ਦਾ ਮਤਲਬ?
ਈਵੀ ਮੋਡ ਮਤਲਬ ਜਿਵੇਂ ਹੁਣ ਤੁਸੀਂ ਕਾਰ ਡਰਾਈਵ ਕਰ ਰਹੇ ਹੋ ਨਾ, ਤਾਂ ਇਹ ਕਾਰ ਇਸ ਟਾਈਮ ਬੈਟਰੀ ਸੇ ਵਰਕ ਕਰ ਰਹੀ ਹੈ।
ਹਾਂ ਹਾਂ। ਅੱਛਾ
ਇਹ 60 ਤੱਕ ਤਾਂ ਜਿਹੜੀ ਕਾਰ ਇਲੈਕਟ੍ਰਿਕ ਲੈਂਦੀ ਹੈ ਜੀ।
ਅੱਛਾ,
ਅੱਛਾ, 60 ਤੱਕ।
ਜਦੋਂ 60 ਪਲੱਸ ਜਾਊਂਗੇ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਕੋਈ ਹੈ ਨਹੀਂ ਸੀਗਾ ਯਾਰ, ਮੈਂ ਪਿੱਛੇ ਦੇਖ ਰਿਹਾ ਪਿੱਛੇ।
ਬਸ ਕਾਰ ਸਟਾਰਟ ਹੈ ਸਰ, ਕਾਰ ਸਟਾਰਟ ਸੀ।
ਅੱਛਾ,
ਦੁਬਾਰਾ ਤੋਂ ਬ੍ਰੇਕ ਪ੍ਰੈਸ ਕਰੋ, ਬ੍ਰੇਕ ਪ੍ਰੈਸ ਕਰੋ, ਕਾਰ ਸਟਾਰਟ ਹੈ।
ਬ੍ਰੇਕ ਤਾਂ ਪ੍ਰੈਸ ਹੀ ਹੈ।
ਬਸ ਛੱਡ ਦਿਓ, ਹੁਣ ਕਰੋ ਡਰਾਈਵ। ਕਰਿਓ। ਕੋਈ ਨਹੀਂ, ਇੱਕ ਅੱਧੀ ਵਾਰ ਹੁੰਦੀ ਚੀਜ਼।
ਮੇਰਾ ਸਾਹ ਜਿਹਾ ਫੁੱਲ ਗਿਆ ਮੇਰੇ ਤਾਂ। ਮੈਂ ਸ਼ੁਕਰ ਮਨਾ ਪਿੱਛੇ ਕੋਈ ਨਹੀਂ ਸੀਗਾ। ਇਹ ਕਿਵੇਂ ਹੋਇਆ ਇਹ?
ਇਹ ਤੁਸੀਂ ਇੱਕਦਮ ਬ੍ਰੇਕ ਪ੍ਰੈਸ ਕਰਿਆ ਨਾ, ਜਦੋਂ ਬ੍ਰੇਕ ਸ਼ਿਫਟ ਪ੍ਰੈਸ ਕਰਨਾ, ਜਮੀ ਸੌਫਟ ਤਰੀਕੇ ਨਾਲ ਕਰੋ।
ਅੱਛਾ,
ਇੱਕਦਮ ਜਿਵੇਂ ਆਪਾਂ ਦੂਸਰੀਆਂ ਕਾਰਾਂ ਦਾ ਜ਼ਿਆਦਾ ਬ੍ਰੇਕ ਦੀ ਪਾਵਰ ਨਹੀਂ ਹੁੰਦੀ, ਇਹ 'ਚ ਪਾਵਰ ਵੱਧ ਜਾਂਦੀ
ਮੈਨੂੰ
ਨੁਕਸਾਨ ਹੋ ਜਾਣਾ ਸੀ ਉਤਾਰ ਜੇ ਕੋਈ ਪਿੱਛੇ ਹੁੰਦਾ।
ਆ।
ਹੋਰ ਮੈਂ ਤਾਂ ਇਹੀ ਸੋਚਾਂ ਪਿੱਛੇ ਕੋਈ ਨਹੀਂ ਹੈਗਾ ਸੀਗਾ ਤੇ ਸਹੀ ਰਹਿ ਗਿਆ।
ਹੁਣ ਤੁਸੀਂ ਨਾ ਹੌਲੀ ਹੌਲੀ ਮਾੜੀ ਬ੍ਰੇਕ ਲਾ ਕੇ ਦੇਖੋ, ਹੌਲੀ ਹੌਲੀ, ਜ਼ਿਆਦਾ ਨਾ ਫਾਸਟਲੀ ਲਾਇਓ।
ਇਹਨੂੰ ਤਾਂ ਪਹਿਲਾਂ ਇੱਕ ਦੋ ਗੇੜੇ ਲਾਉਣੇ ਪੈਣੇ ਨੇ ਤਾਂ ਜਾ ਕੇ ਸਿੱਖਾਂਗੇ।
ਉਹ ਵੀ ਤੁਸੀਂ ਇੱਕ ਵਾਰ ਰੋਕ ਕੇ ਦੇਖੋ, ਹਲਕੀ ਜਿਹੀ ਰੋਕ ਕੇ ਦੇਖੋ। ਜਦੋਂ ਰੁਕਣੀ, ਹਲਕੀ ਜਿਹੀ ਤਰੀਕੇ ਨਾਲ ਰੋਕ ਕੇ ਦੇਖੋ।
ਯਾ ਬਟ
ਤੁਸੀਂ ਉਹਦੇ
ਰੋਕ ਕੇ, ਰੋਕ ਕੇ
ਇਹਦਾ ਪੰਗਾ ਹੈ ਨਾ।
ਬਸ ਹੁਣ ਕਰ ਲਓ, ਕੋਈ ਡਰਾਈਵ ਕਰ ਲਓ।
ਬ੍ਰੇਕ। ਨਹੀਂ ਨਹੀਂ, ਰੋਕਾਂਗੇ ਫਿਰ ਕਿਵੇਂ? ਬ੍ਰੇਕ ਲਾਦਾ ਪੂਰੀ?
ਨਹੀਂ, ਜਦੋਂ ਵੀ ਦੇਖੋ ਰੋਕੋਗੇ ਨਾ, ਰੇਸ ਉਹਦਾ ਪੈਰ ਚੱਕ ਹੀ ਦਿਓ। ਜਦੋਂ ਬ੍ਰੇਕ ਪ੍ਰੈਸ ਕਰੋਗੇ, ਆਰਾਮ ਨਾਲ ਪ੍ਰੈਸ ਕਰਿਓ।
ਹੁਣ ਇਹਨੂੰ ਪਾਰਕਿੰਗ ਸੈਂਸਰ ਤੇ ਪਾਵਾਂਗੇ, ਫੇਰ ਛੱਡ ਦੋ ਇਹਨੂੰ।
ਆ ਪਾਰਕਿੰਗ ਹੋ ਗਈ, ਛੱਡ ਦੋ ਰੇਸ, ਛੱਡ ਦੋ, ਬ੍ਰੇਕ ਵੀ ਛੱਡ ਦੋ। ਹੁਣ ਪਾਰਕਿੰਗ ਹੋ ਗਈ,
ਅੱਛਾ,
ਅੱਛਾ,
ਪਾਰਕ ਹੋ ਗਈ।
ਠੀਕ ਹੈ।
ਹੁਣ ਇਹਨੂੰ ਪ੍ਰੈਸ ਕਰੋਗੇ, ਕੱਲਾ ਬ੍ਰੇਕ ਪ੍ਰੈਸ ਕਰਨਾ ਆਪਾਂ ਜਦੋਂ ਵੀ ਸ਼ਿਫਟ ਕਰਨਾ।
ਉਹਨੂੰ ਵੀ ਦੱਬ ਕੇ ਰੱਖਾਂ। ਆ ਰਿਵਰਸ, ਆ ਨਿਊਟਰਲ, ਆ ਕੀ ਆ ਗਿਆ?
ਆ ਨਿਊਟਰਲ ਆ ਗਿਆ। ਇਹ 360 ਵੀ ਕੈਮਰਾ ਹੈ ਸਰ।
ਅੱਛਾ ਅੱਛਾ, ਹੁਣ ਇਹ ਥੋੜੀ ਹੌਲੀ ਚੱਲ ਪੂਗੀ।
ਨਹੀਂ, ਇਹ ਨਿਊਟਰਲ ਹੈ ਸਰ ਇਸ ਟਾਈਮ ਕਾਰ।
ਅੱਛਾ, ਨਿਊਟਰਲ, ਸੌਰੀ, ਡਰਾਈਵ ਠੀਕ ਹੈ।
ਬ੍ਰੇਕ ਪ੍ਰੈਸ ਕਰੋ,
ਨਹੀਂ ਜੇ ਫਿਰ ਇੱਕਦਮ ਬ੍ਰੇਕ ਲਾਣੀ ਪੈ ਜਾਵੇ।
ਆ ਆਪ ਹੀ ਚੱਲਦੀ। ਮੈਂ ਬ੍ਰੇਕ ਛੱਡਤੀ।
ਕਿਵੇਂ ਜੇ ਇੱਕਦਮ ਬ੍ਰੇਕ ਲਾਣੀ ਪੈ ਜੇ?
ਹਾਂ।
ਉਹ ਤਾਂ ਇੱਕ ਵਾਰ ਤਾਂ ਪ੍ਰੈਸ ਦੇਖੋ ਕਰਨਾ ਪਊ, ਆਦਤ ਜਿਵੇਂ ਆਪਣਾ ਰੋਜ਼ ਹੀ ਆਦਤ ਬਣ ਜੂਗੀ।
ਫਿਰ ਸਪੀਡ ਵੀ ਘਟਾਣੀ ਪਏਗੀ ਨਾਲ ਆਪਾਂ ਨੂੰ, ਜਦੋਂ ਆਪਾਂ ਇੱਕਦਮ ਹੀ ਮੰਨ ਲਓ ਬ੍ਰੇਕ ਲਗਾਣੀ ਤਾਂ।
ਨਹੀਂ ਮੈਮ, ਪਤਾ ਕੀ, ਉਹ ਆਦਤ ਬਣ ਜਾਂਦੀ ਹੈ ਜਦੋਂ ਆਟੋਮੈਟਿਕ ਡਰਾਈਵ ਕਰਦੇ ਆਪਾਂ।
ਅੱਛਾ।
ਉਹ ਜਿਵੇਂ ਆਪਣਾ ਪਤਾ ਵੀ ਆਪਾਂ ਆਟੋਮੈਟਿਕ ਉਹ ਜਦੋਂ ਬ੍ਰੇਕ ਪ੍ਰੈਸ ਕਰਾਂਗੇ, ਆਪਾਂ ਨੂੰ ਰੂਟੀਨ 'ਚ ਚਲਾਉਣ ਦੀ ਆਦਤ ਪੈ ਗਈ ਜਦੋਂ, ਉਹ ਤੋਂ ਤੁਸੀਂ ਉਸ ਹਿਸਾਬ ਨਾਲ ਆਪ ਹੀ ਕਰਨ ਲੱਗ ਜਾਓਗੇ, ਬ੍ਰੇਕ ਪ੍ਰੈਸ ਕਰਨ ਲੱਗ ਜਾਓਗੇ।
ਹਾਂ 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 ਹਾਂ, ਉਹੀ ਮੈਂ ਇਹ ਗੁੱਤ ਵੀ ਬੜੀ ਸੋਹਣੀ ਆਉਂਦੀ ਹੈ, ਹਨਾ?
ਕੀ ਕਰ ਰਹੇ ਹੋ ਤੁਸੀਂ?
ਮੈਂ ਕਿਹਾ ਮੇਰੀ ਗੁੱਤ ਵੀ ਬੜੀ ਸੋਹਣੀ ਆਉਣੀ ਵਿੱਚ।
ਗੁੱਤ ਥੋੜੀ ਹੈ, ਇਹ ਤਾਂ ਸੱਪ ਦੀ ਪੂੰਛ ਹੈ।
ਸੱਪ ਦੀ ਪੂੰਛ ਵੀ ਨਹੀਂ ਹੈਗੀ। ਚਲੋ ਜੀ, ਗੱਡੀ ਦੇਖਣ ਗਏ ਸੀ, ਆ ਗਏ ਅਸੀਂ ਦੇਖ ਕੇ। ਅਜੇ ਡਿਸਾਈਡ ਨਹੀਂ ਕੀਤਾ ਕਿਉਂਕਿ ਸਾਡੇ ਭੈਣ ਭਰਾਵਾਂ ਦੇ ਕਮੈਂਟ ਆਉਣਗੇ। ਤੁਸੀਂ ਦੇਖ ਲਿਆ ਅਸੀਂ ਕਿਹੜੇ ਸ਼ੋਰੂਮ ਗਏ ਸੀ, ਨੈਕਸਾ ਦੇ ਸ਼ੋਰੂਮ ਗਏ ਸੀ। ਤੇ ਕਾਫੀ ਮੇਰੇ ਭੈਣ ਭਰਾਵਾਂ ਨੂੰ, ਖਾਸ ਕਰਕੇ ਭਰਾਵਾਂ ਨੂੰ ਜ਼ਿਆਦਾ ਨੌਲੇਜ ਹੈ ਕਿ ਨੈਕਸਾ ਦੇ ਸ਼ੋਰੂਮ 'ਚ ਕਿਹੜੀ ਕਿਹੜੀ ਗੱਡੀ ਹੁੰਦੀ ਹੈ। ਤੇ ਬਾਕੀ ਅਸੀਂ ਵੀਡੀਓ ਦੇ ਵਿੱਚ ਦੱਸਿਆ ਵੀ ਹੈ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤੇ ਦੱਸੋ ਸਾਨੂੰ ਕਿ ਅਸੀਂ ਕਿਹੜੀ ਲਈਏ।
ਲੈਣ ਤਾਂ ਅਸੀਂ, ਦੇਖਣ ਤਾਂ ਅਸੀਂ ਮੈਨੂਅਲ ਗੱਡੀ ਗਏ ਸੀਗੇ।
ਹਾਂ।
ਪਰ ਅਸੀਂ ਨੇ ਜਿਹੜੀ ਗੱਡੀ ਸੀਗੀ, ਉਹ ਕਿਹੜੀ ਸੀ, ਉਹ ਆਟੋਮੈਟਿਕ ਬੈਠ ਕੇ ਚਲਾ ਕੇ ਦੇਖੀ ਉਹ।
ਹਾਂ, ਆਟੋਮੈਟਿਕ ਚਲਾ ਕੇ ਦੇਖੀ ਇਹ।
ਆਟੋਮੈਟਿਕ ਨਜ਼ਾਰੇ ਤਾਂ ਬਹੁਤ ਨੇ, ਥੋੜਾ ਜਿਹਾ ਕੁਝ ਪੰਗਾ ਆ ਵੀ ਬ੍ਰੇਕ ਜੀ ਥੋੜੀ ਸੋਚ ਸੋਚ ਕੇ ਲਾਉਣੀ ਪੈਂਦੀ ਹੈ।
ਹੁਣ ਤੁਸੀਂ ਦੱਸਿਓ ਕਿ ਆਟੋਮੈਟਿਕ ਅਸੀਂ ਕਿਹੜੀ ਗੱਡੀ ਚਲਾ ਕੇ ਦੇਖੀ, ਠੀਕ ਹੈ? ਇਹ ਵੀ ਕਮੈਂਟ ਕਰਿਓ ਤੇ ਸਾਨੂੰ ਇਹ ਵੀ ਦੱਸਿਓ ਕਿ ਅਸੀਂ ਕਿਹੜੀ ਗੱਡੀ ਲਈਏ। ਬਾਕੀ ਘਰੇ ਆ ਗਿਆ, ਹੁਣ ਅੱਜ ਰਾਤ ਨੂੰ ਬਹਿ ਕੇ ਸਲਾਹ ਕਰਾਂਗੇ ਸਾਰੀ ਫੈਮਿਲੀ, ਠੀਕ ਹੈ? ਤੇ ਫਿਰ ਦੇਖਦੇ ਆ ਕੀ ਕਰਨਾ। ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਸਬਜ਼ੀ, ਤੇ ਚਲੋ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਕਿਉਂਕਿ ਅਸੀਂ ਲੇਟ ਹੋ ਗਏ ਸ਼ੋਰੂਮ 'ਚ ਤੇ ਬਾਹਰੋਂ ਕੁਝ ਨਹੀਂ ਖਾ ਕੇ ਆਏ। ਅਸੀਂ ਅੱਜ ਸਵੇਰੇ ਬਾਹਰੋਂ ਖਾ ਲਿਆ ਸੀ ਤਾਂ ਕਰਕੇ, ਨਹੀਂ ਤੇ ਪਹਿਲਾਂ ਸਲਾਹ ਸੀ। ਤੇ ਬਾਕੀ ਚਲੋ ਜੀ, ਵੇਟ ਕਰਾਂਗੇ ਤੁਹਾਡੇ ਕਮੈਂਟਾਂ ਦੀ ਕਿ ਤੁਹਾਡੇ ਕਿੰਨੇ ਕੁ ਕਮੈਂਟ ਆਉਂਦੇ ਨੇ, ਕਿਹੜੀ ਗੱਡੀ ਵਾਸਤੇ ਕਿੰਨੇ ਕਮੈਂਟ ਆਉਂਦੇ ਨੇ, ਫਿਰ ਅਸੀਂ ਉਹੀ ਡਿਸਾਈਡ ਕਰਾਂਗੇ, ਠੀਕ ਹੈ? ਤੇ ਵਲੌਗ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ?
ਗੱਡੀ ਕਿਹੜੀ ਲੈਣੀ ਹੈ, ਉੱਚੀ ਲੈਣੀ ਹੈ ਕਿਹੜੀ, ਉਹ ਵੀ ਤਾਂ ਦੱਸ ਦਿਓ ਨਾ ਵੀ।
ਉਹ ਦੱਸਣਗੇ ਹੁਣ।
ਜੇ ਸਲਾਹ ਉਹਨਾਂ ਨੇ ਦੇਤੀ ਵੀ ਬਲੈਨੋ ਲੈ ਲਓ ਜਾਂ ਮਾਰੂਤੀ ਸਵਿਫਟ ਲੈ ਲਓ ਫੇਰ?
ਮੇਰੀ ਗੱਲ ਸੁਣੋ, ਮੇਰੇ ਭੈਣ ਭਰਾ ਸਾਰਿਆਂ ਨੂੰ ਪਤਾ ਕਿ ਜਿੱਡੀਆਂ ਜਿੱਡੀਆਂ ਸਾਡੀ ਹਾਈਟ ਹੈ ਨਾ ਦੋਨਾਂ ਜਣਿਆਂ ਦੀ, ਸਾਡੀਆਂ ਤੇ ਛੋਟੀ ਗੱਡੀ 'ਚ ਲੱਤਾਂ ਹੀ ਨਹੀਂ ਫਸਦੀਆਂ। ਤੇ ਹੁਣ ਤੁਸੀਂ ਆਪੇ ਡਿਸਾਈਡ ਦੱਸ ਦਿਓ ਕਿ ਅਸੀਂ ਕਿਹੜੀ ਲਈਏ। ਮੇਰੀ ਗੁੱਤ ਤੇ ਨਾ ਜਾਇਓ, ਬੜੀ ਭੈੜੀ ਲੱਗਣ ਡਈ। ਭੈੜੀ ਲੱਗਣ ਡਈ, ਸੋਹਣੀ ਹੈ ਤਾਂ?
ਵੈਸੇ ਤਾਂ ਭੈੜੀ ਓ ਲੱਗ ਰਹੀ ਸੀ।
ਭੈੜੀ ਲੱਗ ਰਹੀ ਹੈ? ਬਸ ਹੱਦ ਹੋ ਗਈ। ਚੱਲ ਮੈਂ ਅੱਗੇ ਕਰ ਲਈ, ਕੋਈ ਗੱਲ ਨਹੀਂ, ਪਤਾ ਉਹਨਾਂ ਨੂੰ ਕਿ ਮੇਰੇ ਵਾਲ ਘੱਟ ਹੈ ਨਹੀਂ ਤਾਂ ਕਰਕੇ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ। ਹਾਂ।
Phone is working.
ਓਹੋ, ਲਓ ਜੀ, ਲਓ ਜੀ, ਮੇਰਾ ਫੋਨ ਆ ਰਿਹਾ। किसका आ रहा है? ਚਲੋ।